300 ਕਿਲੋਮੀਟਰ ਦਾ ਏਰੀਆ ਆ ਗਿਆ, ਇੱਕ ਬੰਦਾ ਉਰੇ ਬੈਠਾ, ਇੱਕ ਉਰੇ ਬੈਠਾ, ਉਹ 150 ਕਿਲੋਮੀਟਰ ਨੂੰ ਇੱਧਰ ਕਵਰ ਕਰਤਾ, ਇੱਧਰ ਨੇ ਇਹਨੇ 150 ਇੱਧਰ ਕਵਰ ਕਰਤਾ। ਟਰੱਕ ਵਾਲੇ ਨੂੰ ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ। 150 ਕਿਲੋਮੀਟਰ ਤੋਂ ਮਕੈਨਿਕ ਬੁਲਾਉਂਦਾ, ਉਹ ਜੌਬ ਕਰਵਾਉਂਦਾ ਤਾਂ ਉਹਨੂੰ ਜ਼ਿਆਦਾ ਐਕਸਪੈਂਸਿਵ ਨਹੀਂ ਪੈਂਦੀ।
ਜੀ।
ਹੁਣ ਜਦੋਂ 500 ਕਿਲੋਮੀਟਰ ਤੋਂ ਮਕੈਨਿਕ ਬੁਲਾਉਣਾ ਪੈ ਗਿਆ, ਫਿਰ
ਉਹ ਡਬਲ ਹੋ ਜਾਂਦੇ ਰੇਟ ਉਹਨਾਂ ਦੇ।
ਰੇਟ ਬਹੁਤ ਡਬਲ ਹੋ ਜਾਂਦਾ ਜੀ, ਆਉਣ ਜਾਣ ਦਾ ਖਰਚਾ ਬਹੁਤ ਜ਼ਿਆਦਾ ਪੈ ਜਾਂਦਾ। ਜੌਬ 1 ਘੰਟੇ ਦੀ ਹੁੰਦੀ ਹੈ, 300 ਦੀ ਜੌਬ ਹੁੰਦੀ ਹੈ, 3000 ਦਾ ਖਰਚਾ ਆਉਣ ਜਾਂਦੇ ਵੀ ਪੈ ਜਾਂਦੇ ਨੇ, ਇੰਨੀ ਦੂਰੋਂ ਵੀ ਆਉਂਦੇ ਨੇ।
ਹਾਂ,
ਤਾਂ ਉਹ ਬੰਦਿਆਂ ਨੂੰ ਮੈਂ ਦੱਸੂਗਾ ਕਿ ਵੀਰੇ ਵੀ ਇੱਥੇ ਮਕੈਨਿਕ ਕੋਈ ਹੈ ਨਹੀਂਗਾ, ਪਰ ਇੱਥੇ 10,000 ਦਾ ਜਾਂ 5000 ਦਾ ਕੰਮ ਹੈਗਾ ਮਹੀਨੇ ਦਾ, ਵੀ ਤੁਹਾਡੇ ਚੋਂ ਕੋਈ ਬੰਦਾ ਉੱਥੇ ਜਾਣਾ ਚਾਹੁੰਦਾ ਤਾਂ ਚਲਿਆ ਜਾਓ।
ਉਹ ਐਪ ਤੇ ਆ ਜੀ, ਰਜਿਸਟ੍ਰੇਸ਼ਨ ਕਰਾ ਦੇ ਪ੍ਰੋਪਰ।
ਹਾਂ ਹਾਂਜੀ ਹਾਂ
ਜਿਹੜਾ ਕਨੇਡਾ ਵਾ ਨਾ, ਇਹ ਚੱਲਦਾ ਵਾ ਟਰੱਕਾਂ ਦੇ ਆਸਰੇ, ਟਰੱਕ ਡਰਾਈਵਰਾਂ ਦੇ ਆਸਰੇ ਤੇ ਟਰਾਂਸਪੋਰਟਾਂ ਦੇ ਆਸਰੇ। ਟਰਾਂਸਪੋਰਟਾਂ ਵੀ ਜਿਉਂਦੀਆਂ ਰਹਿਣੀਆਂ ਚਾਹੀਦੀਆਂ, ਟਰੱਕ ਵੀ ਜਿਉਂਦੇ ਰਹਿਣੇ ਚਾਹੀਦੇ ਆ, ਤੇ ਉਹਦੇ ਵਿੱਚ ਵੱਡਾ ਰੋਲ ਆ ਜਾਂਦਾ ਮਕੈਨਿਕਾਂ ਦਾ। ਤੇ ਸਾਡੇ ਨਾਲ ਇਸ ਵਕਤ lucky Truck machanic ਆਪਣੇ ਨਾਲ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ ਵੀਰੇ, ਸ਼ੁਕਰ ਆ।
ਪੂਰੀ ਜੀ ਪੂਰੀ, ਸਤਿ ਸ਼੍ਰੀ ਅਕਾਲ।
ਤੇ ਇੱਕ ਮੈਂ ਤੁਹਾਨੂੰ ਹੋਰ ਖਾਸ ਗੱਲ ਦੱਸ ਦਿਆਂ ਅੱਜ ਕਿਉਂ ਮਿਲੇ ਆ। ਬਾਈ ਨੇ ਇੱਕ ਐਪ ਬਣਾਈ ਆ ਜਿਹਦੇ ਵਿੱਚ ਟਾਇਰ ਪਾਉਣ ਵਾਲੇ ਬੰਦੇ ਵੀ ਮਿਲਣਗੇ, ਟਰੱਕ ਮਕੈਨਿਕ ਵੀ ਮਿਲਣਗੇ, ਕਾਰਾਂ ਟਰੱਕ ਧੋਣ ਵਾਲੇ ਵੀ ਬੰਦੇ ਵੀ ਮਿਲਣਗੇ।
ਸਾਰਾ ਟਰੱਕ ਦੇ ਰੇਟ
ਪੂਰੇ ਕਨੇਡਾ ਦੇ ਵਿੱਚ ਕਿਤੇ ਵੀ ਤੁਹਾਨੂੰ ਟਰੱਕ ਮਕੈਨਿਕ ਦੀ ਲੋੜ ਆ, ਉਹ ਤੁਹਾਨੂੰ 50 ਜਾਂ 100 ਕਿਲੋਮੀਟਰ ਦੇ ਸੰਨ 'ਚ ਹੀ ਮਿਲ ਜੂਗਾ। ਅੱਗੇ ਕੀ ਹੁੰਦਾ ਸੀਗਾ ਵੀ ਕਿਤੇ ਤਾਂ ਮਕੈਨਿਕ ਬੈਠੇ ਆ 50 ਤੇ ਕਿਤੇ ਇੱਕ ਵੀ ਨਹੀਂ।
ਕਿਤੇ ਇੱਕ ਵੀ ਨਹੀਂ ਜੀ।
ਤੇ ਪਰ ਜਿਹੜੀਆਂ ਹਿੱਲਾਂ ਪੈਂਦੀਆਂ ਰਾਹ ਦੇ ਵਿੱਚ, ਜਿਵੇਂ ਕੋਕਾ ਹਿੱਲ ਦੀ ਉਦਾਹਰਨ ਦੇ ਤੌਰ ਤੇ ਗੱਲ ਕਰੀਏ, ਤੇ ਇੱਥੇ ਛੇਤੀ ਕਦੇ ਹੱਥ ਨਹੀਂ ਪਾਉਂਦਾ, ਜਾਂ ਕੋਈ ਪਰੇ ਉਰੇ ਹੁੰਦਾ ਵਾ, ਵਿਘਨ ਪੈ ਜਾਂਦਾ ਜਦੋਂ ਕੋਈ ਪੁੱਛ ਕੇ ਥੋੜ੍ਹਾ ਪੈਣਾ ਹੁੰਦਾ।
ਉਹ ਕਹਿਲਦਾ। ਹਾਂਜੀ
ਤੇ ਬਾਈ ਨੇ ਇੱਕ ਐਪ ਬਣਾਈ ਹੈ ਵੀਰੇ, ਗੱਲ ਹੈਗੀ ਆਉਂ, ਇਹਦਾ ਫਾਇਦਾ ਟਰੱਕ ਡਰਾਈਵਰਾਂ ਨੂੰ ਕੀ ਹੋਊਗਾ ਤੇ ਤੁਹਾਡੇ ਮਨ 'ਚ ਆਈਡੀਆ ਕਿੱਥੋਂ ਆਇਆ?
ਹਾਂਜੀ ਓਕੇ ਜੀ। ਸਭ ਤੋਂ ਪਹਿਲਾਂ ਤਾਂ ਮੈਂ ਜੀ ਫਾਇਦਾ ਦੱਸਣ ਲੱਗਿਆ ਜੀ, ਕਿਉਂਕਿ ਫਾਇਦੇ ਬਹੁਤ ਨੇ ਇਹਦੇ।
ਹਾਂ ਹਾਂ
ਵੀਰੇ ਇਹਦੇ 'ਚ ਕੀ ਕੀਤਾ ਜੀ, ਬਿਲਕੁਲ ਫ੍ਰੀ, ਡਰਾਈਵਰਾਂ ਤੋਂ ਕੋਈ ਪੈਸਾ ਨਹੀਂ ਹੈਗਾ, ਬਿਲਕੁਲ ਫ੍ਰੀ ਕੀਤਾ।
ਹਾਂ ਹਾਂ।
ਲੱਕੀ ਮਕੈਨਿਕਸ ਦੇ ਨਾਮ ਤੇ ਮੈਂ ਇੱਕ ਐਪ ਲਾਂਚ ਕੀਤੀ ਹੈ। ਐਪ ਦੇ ਵਿੱਚ ਮੈਂ ਕੀ ਕੀਤਾ ਕਿ ਮਕੈਨਿਕ, ਟੋ ਟਰੱਕ, ਆਪਣਾ ਮੋਬਾਈਲ ਮਕੈਨਿਕ ਹੋ ਗਿਆ, ਸ਼ਾਪਾਂ ਹੋ ਗਈਆਂ, ਅਤੇ ਆਪਣਾ ਟਾਇਰ ਹੋ ਗਿਆ, ਮੋਬਾਈਲ ਟਾਇਰ ਰਿਪੇਅਰ ਹੋ ਗਿਆ, ਟਰੱਕ ਵਾਸ਼ ਹੋ ਗਿਆ, ਸੈਕਿੰਡ ਹੈਂਡ ਟਰੱਕ ਹੋ ਗਏ, ਅਤੇ ਇਹ ਚੀਜ਼ਾਂ ਦਾ ਮੈਂ ਉਹਦੇ ਵਿੱਚ ਸਾਰੀਆਂ ਚੀਜ਼ਾਂ ਜ਼ਰੂਰਤਾਂ, ਕਿਉਂਕਿ ਟਰੱਕ ਵੇਚਣ ਦੇ ਲਈ, ਖਰੀਦਣ ਦੇ ਲਈ ਕੋਈ ਸਟੇਸ਼ਨ ਕੈਨੇਡਾ ਦੇ ਵਿੱਚ ਪ੍ਰੋਪਰ ਨਹੀਂ ਸੀਗਾ।
ਟਰੱਕ ਦੀਆਂ ਸਾਰੀਆਂ ਲੋੜਾਂ। ਹੂੰ
ਪਿਕਅਪ ਟਰੱਕ ਵਿੱਚ ਆ ਜਾਂਦੇ ਨੇ, ਇਹ 'ਚ ਇਕੱਲਾ ਹੀ ਟਰੱਕ ਹੀ ਹੈ, ਸੈਮੀ ਟਰੱਕ ਹੀ ਨੇ, ਹਾਈਵੇ ਵਾਲੇ ਟਰੱਕ ਨੇ।
ਹੂੰ
ਓਕੇ, ਇਹਦੇ ਵਿੱਚ ਫਾਇਦਾ ਕੀ ਕੀਤਾ ਵੀਰੇ ਮੈਂ, ਤੁਸੀਂ ਕਿਤੇ ਵੀ ਖੜ੍ਹੇ ਹੋ, ਤੁਸੀਂ ਕੋਕਾ ਹਿੱਲ 'ਤੇ ਖੜ੍ਹੇ ਹੋ, ਕੈਮਲੂਪਸ ਖੜ੍ਹੇ ਹੋ, ਤੁਸੀਂ ਰੋਜਰ ਪਾਸ, ਰੈਵਰ ਸਟਾਕ, ਕਿਤੇ ਵੀ ਖੜ੍ਹੇ ਹੋਏ ਆ, ਡਜ਼ਨਟ ਮੈਟਰ। ਤੁਸੀਂ ਨੇ ਐਪ ਖੋਲ੍ਹਣੀ ਹੈ, ਕੋਈ ਲੌਗਇਨ ਕਰਨ ਦੀ ਲੋੜ ਨਹੀਂ, ਕੁਛ ਨਹੀਂ, ਜਸਟ ਐਪ ਡਾਊਨਲੋਡ ਕਰੋ ਤਾਂ ਉਹਨੂੰ ਸਿੱਧਾ ਤੁਹਾਨੂੰ ਚਾਹੀਦਾ ਕੀ ਹੈ, ਮੋਬਾਈਲ ਮਕੈਨਿਕ ਚਾਹੀਦਾ, ਕਲਿੱਕ ਮਾਰੋ, ਤੁਹਾਨੂੰ ਉੱਥੇ ਜਿਹੜਾ ਸਭ ਤੋਂ ਨੇੜੇ ਆ ਸਭ ਤੋਂ ਪਹਿਲਾਂ ਉਹ ਸ਼ੋਅ ਹੋ ਜਾਣਾ।
ਹੂੰ
ਉਹ ਬੰਦਾ ਬਿਜ਼ੀ ਆ, ਫਰਜ਼ ਕਰੋ ਬਿਜ਼ੀ ਆ, ਤੁਹਾਨੂੰ ਨੈਕਸਟ ਮਕੈਨਿਕ ਚਾਹੀਦਾ, ਤੁਸੀਂ ਨੇ ਉਸੇ ਜਗ੍ਹਾ ਤੇ ਆਪਸ਼ਨ ਦਿੱਤੀ ਹੋਈ ਹੈ ਮੈਪ ਦੀ। ਮੈਪ ਤੇ ਕਲਿੱਕ ਕਰੋਗੇ ਤੁਹਾਨੂੰ ਪੂਰਾ ਆ ਜਾਊਗਾ ਵੀ ਕਿੱਥੇ ਕਿੱਥੇ ਮਕੈਨਿਕ ਹੈਗਾ, ਕਿਸ ਕਿਸ ਜਗ੍ਹਾ ਤੇ, ਤੁਹਾਡੇ ਤੋਂ ਕਿੰਨੀ ਦੂਰ ਹੈ, ਤੁਸੀਂ ਕਿਹੜੇ ਮਕੈਨਿਕ ਨੂੰ ਜੌਬ ਦੇਣਾ ਚਾਹੁੰਦੇ ਹੋ, ਤੁਸੀਂ ਜਿਹੜੇ ਮਕੈਨਿਕ ਨੂੰ ਜੌਬ ਦੇਣਾ ਚਾਹੁੰਦੇ ਹੋ ਉਹ ਕੰਮ ਕਿਵੇਂ ਕਰਦਾ, ਕੀ ਉਹਦੀਆਂ ਵੀਡੀਓ ਵਗੈਰਾ ਕੀ ਕੁਛ ਵੀ ਅੱਜ ਤਾਂ ਪਤਾ ਹੀ ਨਹੀਂ ਹੁੰਦਾ ਆਪਾਂ ਨੂੰ।
ਹੂੰ ਹੂੰ ਸਰਟੀਫਾਈਡ ਕਿਵੇਂ ਕਰਕੇ ਉਹਨੂੰ?
ਸਰਟੀਫਾਈਡ ਤਾਂ ਉਹ ਤਾਂ ਮੇਰੀ ਜ਼ਿੰਮੇਵਾਰੀ ਹੈ ਜੀ, ਉਹ ਮੈਂ ਲੈ ਕੇ ਆਉਣਾ, ਮੈਂ ਉਹਨੂੰ ਲੈ ਕੇ ਤਾਂ ਐਪ ਦੇ ਵਿੱਚ ਆਉਣਾ ਕਿ ਉਹ ਸਰਟੀਫਾਈਡ ਹੋਵੇ, ਕਾਰੀਗਰ ਬੰਦਾ ਹੋਵੇ।
ਹਾਂ। ਹੂੰ ਜੀ,
ਤੇ ਉਸ ਤੋਂ ਬਾਅਦ ਜੀ ਉਹਦੀਆਂ ਸਾਰੀਆਂ ਵੀਡੀਓਆਂ, ਉਹਦਾ ਇੰਸਟਾਗ੍ਰਾਮ, ਉਹਦਾ ਟਿਕਟੌਕ, ਸਾਰਾ ਕੁਛ ਐਪ ਦੇ ਵਿੱਚ ਉਹਦੀ ਆਈਡੀ ਤੇ ਸ਼ੋਅ ਹੋਊਗਾ। ਤੁਸੀਂ ਕੋਈ ਵੀ ਉਹਦੀ ਵੀਡੀਓ ਦੇਖ ਸਕਦੇ ਹੋ ਕਿਸ ਤਰੀਕੇ ਦਾ ਬੰਦਾ ਹੈ, ਕਿਹੋ ਜਿਹੇ ਉਹਦੇ ਰਿਵਿਊ ਨੇ, ਕਿੱਦਾਂ ਉਹਦਾ ਕੰਮ ਕਰਨ ਦਾ ਤਰੀਕਾ ਕੀ ਹੈਗਾ ਕੀ ਨਹੀਂ ਹੈਗਾ, ਸਾਰਾ ਕੁਛ ਉਹਦਾ ਮਕੈਨਿਕ ਦਾ ਆਪਾਂ ਨੇ ਪੂਰੀ ਬੁੱਕ ਬਣਾ ਕੇ ਮੂਹਰੇ ਰੱਖਤੀ।
ਵੀ ਕਿਸ ਤਰੀਕੇ ਦਾ ਬੰਦਾ। ਹੂੰ
ਉਹਦੇ ਵਿੱਚ ਜੀ ਮਕੈਨਿਕ ਦਾ ਹੁਣ ਕੀ ਹੈ ਕਿ ਆਪਾਂ ਕਾਲ ਕੀਤੀ ਬੰਦੇ ਨੂੰ, ਬੰਦਾ ਟਾਇਰ ਵਾਲਾ ਹੈ, ਉਹਨੇ ਐਡ ਪਾਈ ਹੋਈ ਹੈ ਗੂਗਲ ਦੇ ਉੱਤੇ ਕਿ ਜੀ ਮੋਬਾਈਲ ਮਕੈਨਿਕ ਵੀ ਮੈਨੂੰ ਤੁਸੀਂ ਜੋਬਾਂ ਦਿਓ। ਕਈ ਵਾਰ ਉਹਨੂੰ ਨਹੀਂ ਪਤਾ ਹੁੰਦਾ, ਛੋਟੀ ਜੋਬ ਕਰ ਸਕਦਾ, ਕੂਲੈਂਟ ਤੇ ਰਿਲੇਟਡ ਛੋਟੀ ਮੋਟੀ, ਡਰਾਈਵਰਾਂ ਨੂੰ ਵੀ ਪਤਾ ਹੁੰਦਾ, ਉਹ ਆਪ ਵੀ ਕਰ ਲੈਂਦੇ ਨੇ, ਉਹਨਾਂ ਨੂੰ ਟੂਲ ਚਾਹੀਦਾ ਹੁੰਦਾ, ਉਹ ਕਰ ਜਾਂਦੇ ਨੇ। ਆਪਾਂ ਨੇ ਐਪ ਦੇ ਵਿੱਚ ਜਿਹਦੇ ਬੰਦੇ ਕੋਲ ਕਾਰਾਂ ਦੇ, ਆਪਣੇ ਜਿਹੜੇ ਬੰਦੇ ਕੋਲ ਟਾਇਰਾਂ ਦੇ ਪੇਪਰ ਨੇ, ਤਾਂ ਉਹ ਟਾਇਰਾਂ ਦੇ ਪੇਪਰ ਹੀ ਸ਼ੋਅ ਹੋਣਗੇ।
ਮਾਸਟਰ ਜਿਹੜੇ ਕੰਮ 'ਚੋਂ।
ਜਿਹੜੇ ਕੰਮ ਦੇ ਵਿੱਚ ਮਾਸਟਰ ਹੈ ਉਸੇ 'ਚ ਸ਼ੋਅ ਹੋਊਗਾ। ਉਸ ਤੋਂ ਬਾਅਦ ਤੁਸੀਂ ਉਹਨੂੰ ਕੂਲੈਂਟ ਦੀ ਜੋਬ ਹੈ ਕੋਈ ਹੈ, ਤੁਹਾਨੂੰ ਪਤਾ ਹੈ ਕਿ ਉਹ ਜੋਬ ਕਿਵੇਂ ਹੋਣੀ ਆ, ਤੁਸੀਂ ਉਹਨਾਂ ਫੋਨ ਤੇ ਗੱਲ ਕਰਕੇ ਉਹਨੂੰ ਜੋਬ ਦੇ ਸਕਦੇ ਹੋ ਕਿ ਵੀਰ ਜੀ ਮੇਰੀ ਕੂਲੈਂਟ ਦੀ ਜੋਬ ਹੈ, ਤੁਹਾਡੇ ਕੋਲ ਆਹ ਟੂਲ ਹੈਗਾ, ਤੁਸੀਂ ਇਹ ਕਰ ਸਕਦੇ ਹੋ। ਜੇ ਉਹ ਹਾਮੀ ਭਰਦਾ ਹਾਂ ਮੈਂ ਕਰ ਸਕਦਾ, ਤਾਂ ਜੋਬ ਦਿਓ, ਉਹਨੇ ਜੋਬ ਕਰ ਦੇਣੀ ਹੈ, ਆਪਣਾ ਹੱਲ ਹੋ ਗਿਆ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਸਮਾਂ ਮੈਨੂੰ ਵੀ ਚਾਹੀਦਾ ਹੋਊਗਾ। ਦੇਖੋ ਵੀਰੇ ਕਿ ਮੋਤੀਆਂ ਨੂੰ ਨਾ ਮਾਲਾ 'ਚ ਪਰੋਣ ਦੇ ਲਈ ਟਾਈਮ ਚਾਹੀਦਾ, ਮੈਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੋਊਗਾ ਕਿ ਇੱਕ ਬੰਦਾ ਹੁਣ ਕੈਲਗਰੀ ਦੇ ਵਿੱਚ 50 ਮਕੈਨਿਕ ਨੇ, 50 ਵੈਨਾਂ ਨੇ ਜੀ, ਮੋਬਾਈਲ ਵੈਨਾਂ, 5-6 ਬੰਦੇ ਨੇ ਉੱਪਰ ਜਿਹੜੇ ਗੂਗਲ ਦੇ ਉੱਤੇ ਸ਼ੋਅ ਹੁੰਦੇ ਨੇ, ਉਹਨਾਂ ਲਈ ਵੀ ਜੋਬਾਂ ਜਾਂਦੀਆਂ ਨੇ।
ਹਾਂ ਹਾਂ ਹਾਂਜੀ
ਪਿਛਲੇ ਜਿਹੜੇ ਨਵੇਂ ਮੁੰਡਿਆਂ ਨੇ ਵੈਨਾਂ ਨਵੀਆਂ ਲੈ ਕੇ ਸ਼ੌਂਕ ਨਾਲ ਕੰਮ ਸ਼ੁਰੂ ਕੀਤਾ ਸੀ, ਉਹਨਾਂ ਲਈ ਵੀ ਕੰਮ ਹੈ ਨਹੀਂ, ਉਹ ਵਿਚਾਰੇ ਫਸੇ ਹੋਏ ਨੇ, ਉਹਨਾਂ ਲਈ ਵੀ ਕੰਮ ਨਹੀਂ ਆ ਰਿਹਾ।
ਹਾਂ, ਪਰ ਮਾਹਰ ਬਹੁਤ ਨੇ,
ਹਾਂ ਮਾਹਰ ਹੈਗੇ ਨੇ, 5-5 ਸਾਲ ਲਾਏ ਨੇ ਯਾਰ ਵੀਰੇ।
ਕਿਉਂਕਿ ਮੈਂ ਵੀ ਜਾਣਦਾ ਬਹੁਤੇ ਮਕੈਨਿਕਾਂ ਨੂੰ, ਪਰ ਉਹਦਾ ਨਾਂ ਨਹੀਂ ਬਣਾ ਸਕੇ, ਪਰ ਕਾਰੀਗਰ ਟੌਪ ਦੇ ਆ।
ਹਾਂ ਹੈਗੇ ਆ, ਬਿਲਕੁਲ ਬਿਲਕੁਲ, ਪੇਪਰਾਂ ਦੇ ਨਾਲ ਨੇ, ਰੈੱਡ ਸੀਲ ਨੇ ਉਹ ਜੀ।
ਹੂੰ ਜੀ
ਤੇ ਉਹ ਕੀ ਕੀਤਾ ਜੀ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਕੀ ਕਰੂੰਗਾ ਕਿ ਜਦੋਂ ਐਪ ਹੋ ਗਈ, ਜਿਸ ਜਗ੍ਹਾ 'ਤੇ ਜ਼ਿਆਦਾ ਕਲਿੱਕ ਵੱਜ ਰਹੇ ਨੇ, 300 ਕਿਲੋਮੀਟਰ ਦਾ ਏਰੀਆ ਆ ਗਿਆ, ਇੱਕ ਬੰਦਾ ਉਰੇ ਬੈਠਾ, ਇੱਕ ਉਰੇ ਬੈਠਾ, ਉਹ 150 ਕਿਲੋਮੀਟਰ ਨੂੰ ਇੱਧਰ ਕਵਰ ਕਰਤਾ, ਇੱਧਰ ਨੇ ਇਹਨੇ 150 ਇੱਧਰ ਕਵਰ ਕਰਤਾ। ਟਰੱਕ ਵਾਲੇ ਨੂੰ ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ, 150 ਕਿਲੋਮੀਟਰ ਤੋਂ ਮਕੈਨਿਕ ਬੁਲਾਉਂਦਾ, ਉਹ ਜੋਬ ਕਰਵਾਉਂਦਾ ਤਾਂ ਉਹਨੂੰ ਜ਼ਿਆਦਾ ਐਕਸਪੈਂਸਿਵ ਨਹੀਂ ਪੈਂਦੀ।
ਜੀ,
ਹੁਣ ਜਦੋਂ 500 ਕਿਲੋਮੀਟਰ ਤੋਂ ਮਕੈਨਿਕ ਬੁਲਾਉਣਾ ਪੈ ਗਿਆ, ਫਿਰ
ਉਹ ਡਬਲ ਹੋ ਜਾਂਦੇ ਰੇਟ ਉਹਨਾਂ ਦੇ।
ਰੇਟ ਬਹੁਤ ਡਬਲ ਹੋ ਜਾਂਦਾ ਜੀ, ਆਉਣ ਜਾਣ ਦਾ ਖਰਚਾ ਬਹੁਤ ਜ਼ਿਆਦਾ ਪੈ ਜਾਂਦਾ। ਜੋਬ 1 ਘੰਟੇ ਦੀ ਹੁੰਦੀ ਹੈ, 300 ਦੀ ਜੋਬ ਹੁੰਦੀ ਹੈ, 3000 ਦਾ ਖਰਚਾ ਆਉਣ ਜਾਂਦੇ ਵੀ ਪੈ ਜਾਂਦੇ ਨੇ, ਇੰਨੀ ਦੂਰੋਂ ਵੀ ਆਉਂਦੇ ਨੇ।
ਹਾਂ,
ਤਾਂ ਉਹ ਬੰਦਿਆਂ ਨੂੰ ਮੈਂ ਦੱਸੂੰਗਾ ਕਿ ਵੀਰੇ ਵੀ ਇੱਥੇ ਮਕੈਨਿਕ ਕੋਈ ਹੈ ਨਹੀਂਗਾ, ਪਰ ਇੱਥੇ 10,000 ਦਾ ਜਾਂ 5,000 ਦਾ ਕੰਮ ਹੈਗਾ, ਮਹੀਨੇ ਦਾ, ਵੀ ਤੁਹਾਡੇ ਚੋਂ ਕੋਈ ਬੰਦਾ ਉੱਥੇ ਜਾਣਾ ਚਾਹੁੰਦਾ ਤਾਂ ਚਲਿਆ ਜਾਓ।
ਉਹ ਐਪ ਤੇ ਆ ਜੀ, ਰਜਿਸਟ੍ਰੇਸ਼ਨ ਕਰਾ ਦੇ ਪ੍ਰੋਪਰ।
ਹਾਂ ਹਾਂਜੀ ਹਾਂ, ਰਜਿਸਟਰ ਉਹ ਮਕੈਨਿਕਾਂ ਦਾ ਤੁਹਾਨੂੰ ਮੈਂ ਐਕਸਪਲੇਨ ਉਹ ਵੀ ਕਰਦਾ, ਉਹਨਾਂ ਨੂੰ ਮੈਂ ਮਕੈਨਿਕ ਨੂੰ ਉੱਥੇ ਬਿਠਾ ਦੂੰਗਾ, ਉਹਨੂੰ ਮੈਂ ਦੱਸੂਗਾ ਕਿ ਇੱਦਾਂ ਕੰਮ ਹੈਗਾ, ਇੱਥੇ 5-10 ਹਜ਼ਾਰ ਦਾ 15 ਹਜ਼ਾਰ ਦਾ ਕੰਮ ਹੈਗਾ। ਉਹ ਬੰਦਾ ਜਿਹੜਾ ਸੱਤ ਸਮੁੰਦਰੋਂ ਪਾਰ ਆ ਚੁੱਕਿਆ ਹੋਇਆ, ਉਹ ਕਿਉਂ ਨਹੀਂ ਵੀਰੇ 500 ਕਿਲੋਮੀਟਰ 'ਤੇ ਜਾ ਕੇ ਬੈਠੂਗਾ?
ਹਾਂ ਬਿਲਕੁਲ, ਰੁਜ਼ਗਾਰ ਲਈ ਆਇਆ ਉਹ ਵੀ।
ਬਿਲਕੁਲ ਆਇਆ ਜੀ, ਉਹਨੂੰ ਵੀ ਕੰਮ ਮਿਲ ਗਿਆ ਤੇ ਟਰੱਕ ਵਾਲਿਆਂ ਲਈ ਵੀ ਸੌਖਾ ਹੋ ਗਿਆ। ਮਕੈਨਿਕਾਂ ਦਾ ਰੇਟ ਆਪਦੇ ਆਪਦੇ ਹੋਣਗੇ, ਮੈਂ ਉਹਨਾਂ 'ਚ ਡਿਸਟਰਬ ਨਹੀਂ ਉਹਨਾਂ ਨੂੰ ਕਰ ਸਕਦਾ, ਕਿਉਂਕਿ ਕਿਸੇ ਬੰਦੇ ਦਾ ਰੇਟ $100 ਹੈ, ਕਿਸੇ ਦਾ 110 ਹੈ, ਕਿਸੇ ਦਾ 115 ਹੈਗਾ, ਉਹ ਰੇਟ ਉਹਦਾ ਆਪਦਾ, ਕਿਉਂਕਿ ਉਹਦੇ ਨਾਲ ਫਰਕ ਨਹੀਂ ਜ਼ਿਆਦਾ ਪੈਂਦਾ ਹੁੰਦਾ। ਜੋਬ ਜ਼ਿਆਦਾ ਰੋਡ ਦੇ ਉੱਤੇ ਜੋਬ ਜ਼ਿਆਦਾ ਵੱਡੀ ਨਹੀਂ ਹੁੰਦੀ ਹੁੰਦੀ, ਛੋਟੀ ਉਹ ਜੋਬ ਹੁੰਦੀ ਹੁੰਦੀ ਹੈ, 15-20 ਡਾਲਰ ਦਾ ਫਰਕ ਪਊਗਾ, ਕੋਈ ਗੱਲ ਨਹੀਂ, ਚੱਲ ਹੋ ਜਾਊਗਾ ਉਹ। ਅਤੇ ਸਾਰੇ ਰੂਟ ਦੇ ਉੱਤੇ 300 ਕਿਲੋਮੀਟਰ 'ਤੇ ਬੰਦਾ ਅਵੇਲੇਬਲ ਹੋ ਗਿਆ, ਸਸਤਾ ਹੋ ਗਿਆ, ਸਾਰੀ ਜੋਬ ਸਸਤੀ ਹੋ ਗਈ ਕਿ ਲੋਡ ਲੇਟ ਨਹੀਂ ਹੋਊਗਾ, ਜਲਦੀ ਜੋਬ ਹੋਊਗੀ। ਹੁਣ ਲੋਡ ਐਮਾਜ਼ੋਨ ਦਾ ਚੱਲਿਆ, ਟਾਈਮ 'ਤੇ ਪਹੁੰਚਣਾ, ਕੋਈ ਦਿੱਕਤ ਆ ਗਈ ਮਕੈਨਿਕ ਹੀ 8 ਘੰਟੇ 'ਚ ਆ ਰਿਹਾ, ਜਦੋਂ ਦਾ ਮਕੈਨਿਕ ਹੀ ਨੇੜੇ ਬੈਠਾ ਜਲਦੀ ਆ ਰਿਹਾ।
ਮੈਂ ਨਾ ਸਾਦੇ ਸ਼ਬਦਾਂ 'ਚ ਜਿਹੜੀ ਗੱਲ ਥੋੜ੍ਹੀ ਸਮਝੀ ਆ, ਮੈਂ ਦਰਸ਼ਕਾਂ ਤੱਕ ਵੀ ਦੱਸ ਦਿਆਂ ਵੀ ਮਕੈਨਿਕ ਤੁਹਾਡੇ ਕੋਲੇ ਐਪ 'ਤੇ ਰਜਿਸਟ੍ਰੇਸ਼ਨ ਹੋ ਗਈ ਉਹਨਾਂ ਦੀ, ਉਦੋਂ ਬਾਅਦ ਦੇ ਵਿੱਚ ਉਹ ਕੁਝ ਪੜਾਵਾਂ 'ਚ ਵੰਡੇ ਜਾਣਗੇ, ਕੋਈ 100 ਤੇ, ਫਿਰ 200 ਤੇ, ਫਿਰ 250 ਤੇ, ਕੋਈ 300 ਤੇ, ਸਾਰੇ ਕੈਨੇਡਾ ਦੇ ਵਿੱਚ।
ਹਾਂਜੀ, ਵੰਡੇ ਜਾਣਗੇ ਸਾਰੇ ਕੈਨੇਡਾ ਦੇ ਵਿੱਚ।
ਉਹ ਜਦੋਂ ਵੰਡੇ ਗਏ, ਜਿੱਥੇ ਵੀ ਟਰੱਕ ਹੋਊਗਾ, ਜਿਹੜੇ ਟਰੱਕ ਵਾਲੇ ਨੂੰ ਨੇੜੇ ਪੈਂਦੀਆਂ ਹੋਈਆਂ ਆਪਸ਼ਨਾਂ ਸਹੀ ਲੱਗਦਾ ਹੋਇਆ, ਉਹ ਗੱਲ ਕਰਕੇ ਵੀ ਸਾਡੀ ਆਹ ਪ੍ਰੋਬਲਮ ਕੀ ਤੇ ਉਹ ਕਰਵਾ ਸਕਦਾ।
ਹਾਂਜੀ, ਉਹ ਕਰਵਾ ਸਕਦਾ ਜੀ।
ਤੇ ਇੱਕ ਹੋਰ ਇੱਥੇ ਗੱਲ ਆਉਂਦੀ ਆ, ਮਕੈਨਿਕ ਪਹੁੰਚ ਜਾਂਦਾ, ਕਈ ਵਾਰੀ ਉਹਦਾ ਬਿਹੇਵੀਅਰ ਏਡਾ ਮਾੜਾ ਹੁੰਦਾ ਜਾਂ ਕਹ ਲਓ ਕੋਈ ਸ਼ੈਲੀਅਸ ਲੈਵਲ ਦੀ ਦੇੜ ਦਿੰਦਾ, ਤੇ ਉਹਦਾ ਤੁਹਾਡੇ ਕੋਲ ਹੱਲ ਕੀ ਆ?
ਬਹੁਤ ਜ਼ਿਆਦਾ। ਉਹਦੇ ਕੋਲ ਮੇਰੇ ਕੋਲ ਹੱਲ ਇਹ ਹੈ ਜੀ, ਸਟਾਰਟਿੰਗ ਦੇ ਵਿੱਚ ਤਾਂ ਮੈਂ ਮਕੈਨਿਕ ਜ਼ਿਆਦਾ ਤੋਂ ਜ਼ਿਆਦਾ ਜੋੜਨ ਦੀ ਟਰਾਈ ਕਰ ਰਿਹਾ। ਵੈਸੇ ਵੀਰੇ ਮਾਰਕੀਟ ਦੇ ਵਿੱਚ ਜਦੋਂ ਮੈਂ ਆਪ ਕੰਮ ਕਰ ਰਿਹਾ, ਮੈਨੂੰ ਤਕਰੀਬਨ ਪਤਾ ਲੱਗ ਜਾਂਦਾ ਹੁੰਦਾ ਵੀ ਕਿਹੜੇ ਬੰਦੇ ਨੂੰ ਮੈਂ ਨਹੀਂ ਪਾਉਣਾ, ਕਿਹੜੇ ਨੂੰ ਪਾਉਣਾ।
ਤਜਰਬਾ ਤੁਹਾਡਾ ਬਹੁਤ ਲੰਮਾ ਵਾ।
ਜਿਹੜੇ ਬੰਦੇ ਮੈਂ ਵਿੱਚ ਐਪ ਦੇ ਵਿੱਚ ਪਾ ਲਏ, ਉਹਦੀ ਕੋਈ ਕੰਪਲੇਂਟ ਆਉਂਦੀ ਹੈ ਨਾ, ਤੁਸੀਂ ਮੈਨੂੰ ਉਹਦੀ ਇਨਵੋਇਸ ਭੇਜ ਦਿਓ, ਉਹਦੇ ਨਾਲ ਕੋਈ ਤੁਹਾਡੀ ਚੈਟ ਹੋਈ ਹੋਈ ਉਹ ਭੇਜ ਦਿਓ, ਤੁਸੀਂ ਇਸ ਲੋਕੇਸ਼ਨ 'ਤੇ ਉਹਨੂੰ ਬੁਲਾਇਆ ਸੀ ਉਹ ਲੋਕੇਸ਼ਨ ਭੇਜ ਦਿਓ।
ਹਾਂ
ਇਨਵੋਇਸ, ਕਿਉਂਕਿ ਮੈਨੂੰ ਤਜਰਬਾ ਇੰਨਾ ਤਾਂ ਹੈਗਾ ਵੀਰੇ ਵੀ ਉਹਨੇ ਕਿਹੜੀ ਚੀਜ਼ ਕਿੰਨੇ ਦੀ ਹੈ ਨਾ, ਉਹਨੇ ਕਿਤੇ ਬੱਗਾ ਜ਼ਿਆਦਾ ਰੇਟ ਲਾਤਾ ਜਾਂ ਕੁਛ ਗਲਤ ਕੀਤਾ ਹੈ ਨਾ, ਕੋਈ ਜ਼ਿੰਮੇਵਾਰੀ ਨਹੀਂ ਲਈ ਹੈਗੀ ਜੋਬ ਦੀ, ਤਾਂ ਫਿਰ ਉਹਨੂੰ ਐਪ ਦੇ ਵਿੱਚ ਰੱਖਣਾ ਨਾ ਰੱਖਣਾ ਉਹ ਮੇਰੇ ਸਿਰ 'ਤੇ ਆ ਜਾਂਦਾ, ਅਤੇ ਫਿਰ ਵੀਰੇ ਮੈਂ ਉਹਨੂੰ ਰੱਖੂੰਗਾ ਨਹੀਂ ਜੀ।
ਕਿਹੜੀ ਚੀਜ਼ ਕਿੰਨੇ ਦੀ ਆ। ਹਾਂ, ਉਹ ਸਟਾਰ ਵੀ ਦੇ ਸਕਦੇ, ਰੈਂਕਿੰਗ ਵੀ ਦੇ ਸਕਦੇ, ਭਾਈ ਆਹ ਭਾਈ ਮਾੜਾ ਬੰਦਾ, ਉਹਨੂੰ ਤੁਸੀਂ ਰਿਮੂਵ ਕਰ ਦੋਗੇ
ਰੈਂਕਿੰਗ ਵੀ ਦੇ ਸਕਦੇ ਹਾਂ। ਹਾਂ, ਜੇ ਰਿਮੂਵ, ਜ਼ਿਆਦਾਤਰ ਮੇਰੀ ਕੋਸ਼ਿਸ਼ ਹੈ ਕਿ ਮੈਂ ਉਹਨੂੰ ਰਿਮੂਵ ਹੀ ਕਰਦਾ, ਦੁਬਾਰਾ ਆਉਣ ਨਾ ਦੇਵਾਂ, ਜਿਹੜਾ ਹਮਾਰਾ ਆਨਸਰ ਹੈ ਜੀ।
ਜਿਹੜਾ ਮਾੜਾ ਆਨਸਰ ਆ। ਬਿਲਕੁਲ। ਇੱਕ ਸਵਾਲ ਹੋਰ, ਇਹ ਆਈਡੀਆ ਕਿੱਥੋਂ ਆਇਆ?
ਆਈਡੀਆ ਵੀਰੇ ਸਭ ਤੋਂ ਵੱਡਾ ਤਾਂ ਉਹ ਨੀਲੀ,
ਕਿਉਂਕਿ ਇਹ ਕੈਨੇਡਾ 'ਚ ਮੈਨੂੰ ਲੱਗਦਾ ਨਹੀਂ ਐਪ ਕੋਈ ਹੈ ਇਸ ਤਰੀਕੇ ਦੀ, ਸ਼ਾਇਦ ਜਿੱਥੋਂ ਤੱਕ ਮੈਂ ਸਮਝਿਆ ਘੱਟੋ ਘੱਟ ਆਪਣੇ ਪੰਜਾਬੀ ਦੀ ਤਾਂ ਖੈਰ ਹੈ ਨਹੀਂ ਗੀ।
ਹਾਂ ਨਹੀਂ, ਹਾਂਜੀ, ਕਿਉਂਕਿ ਵੀਰੇ ਟਰੱਕ ਸੇਲ ਪਰਚੇਜ਼ ਕਰਨ ਦਾ ਜਾਂ ਹੋਰ ਕਰਨਾ ਕੋਈ ਵੀ ਸਟੇਸ਼ਨ ਹੈ ਹੀ ਨਹੀਂ, ਕੋਈ ਵੀ ਨਹੀਂ ਹੈਗਾ। ਪੁਰਾਣੇ ਟਰੱਕ ਖਰੀਦਣਾ ਵੇਚਣਾ, ਇੱਦਾਂ ਦੀ ਜੋਬ ਦਾ ਸਿਸਟਮ ਜਿੱਥੇ ਸਾਰਾ ਹੀ ਟਰੱਕ ਦਾ ਰਿਲੇਟਡ ਸਮਾਨ ਹੋਵੇ, ਨਹੀਂ, ਹਾਂ ਨਹੀਂ ਹੈਗੀ ਜੀ।
ਹਾਂ, ਆਪਸ਼ਨਸ ਹੈਗੀਆਂ ਵੱਡੀਆਂ, ਉਹ ਖੈਰ ਵੱਖਰਾ ਲੈਵਲ ਹੈ ਇੱਕ।
ਅਤੇ ਸਭ ਤੋਂ ਵੱਡੀ ਗੱਲ ਇਹ ਹੈ ਵੀਰੇ, ਆਈਡੀਆ ਆਉਣ ਦੀ ਗੱਲ ਸਭ ਤੋਂ ਵੱਡਾ ਤਾਂ ਨੀਲੀ ਛਤਰੀ ਵਾਲਾ ਜੀ, ਹੈ ਨਾ ਜੀ।
ਮੈਂ ਸੀਗਾ ਕੈਲਗਰੀ, ਪਹਿਲਾਂ ਕੰਮ ਕਰਦਾ ਸੀ, ਮੈਂ ਜ਼ੀਰੋ ਤੋਂ ਕੰਮ ਸਟਾਰਟ ਕੀਤਾ। ਉਸ ਟਾਈਮ ਰਾਤ ਨੂੰ ਜੌਬ 'ਤੇ ਮੈਂ ਜਾਂਦਾ ਹੁੰਦਾ ਸੀਗਾ। ਉਦੋਂ ਉਸ ਟਾਈਮ ਰਾਤਾਂ ਨੂੰ ਲੋਕ ਜੌਬ ਨਹੀਂ ਸੀ ਕਰਦੇ ਹੁੰਦੇ, ਕਿਉਂਕਿ ਸਾਰਿਆਂ ਦਾ ਸ਼ੋਪਾਂ ਦਾ ਕੰਮ ਚੱਲਦਾ ਸੀ, ਵਧੀਆ ਚੱਲਦਾ ਸੀ ਸਾਰਾ ਸਿਸਟਮ।
ਹੂੰ
ਉਹ ਦੁਨੀਆ ਵੱਖਰੀ ਸੀ ਉਸ ਟਾਈਮ, ਅੱਜ ਤੋਂ 4 ਸਾਲ ਪਹਿਲਾਂ ਦੀ। ਮੈਂ ਸਟਾਰਟ ਕੀਤਾ ਜੀ, ਮੈਂ ਨਾਮ ਬਣਾ ਲਿਆ ਬੜਾ ਵਧੀਆ। ਮੇਰੀ ਕੰਪਨੀ ਨੇਮ ਸੀਗਾ ਹੈਵੀ ਡਿਊਟੀ ਐਕਸਪਰਟ।
ਹੂੰ
ਤਾਂ ਮੈਨੂੰ ਲੋਕ ਲੱਕੀ ਨਾਮ ਤੋਂ ਜ਼ਿਆਦਾ ਜਾਣਨ ਲੱਗ ਗਏ, ਜ਼ਿਆਦਾ ਜਾਣਨ ਲੱਗੇ ਹੋਏ।
ਹੂੰ ਲੱਕੀ ਮਕੈਨਿਕ, ਲੱਕੀ ਟਰੱਕਾਂ ਵਾਲਾ, ਫਲਾਨਾ, ਹਾਂ, ਬਾਹਲਾ ਚੱਲਿਆ ਇਹ।
ਲੱਕੀ ਮਕੈਨਿਕ, ਲੱਕੀ ਟਰੱਕ ਵਾਲਾ, ਹਾਂ, ਲੱਕੀ ਨਾਂ ਤੋਂ ਜ਼ਿਆਦਾ ਹੋ ਗਿਆ। ਉੱਥੇ ਯਾਰ ਵੀਰੇ ਕੰਪਨੀਆਂ ਹੋਰ ਖੁੱਲ੍ਹ ਗਈਆਂ, ਜਿਨ੍ਹਾਂ ਨੇ ਲੱਕੀ ਨਾਮ ਰੱਖ ਲਿਆ, ਪਿੱਛੇ ਚੇਂਜ ਕਰ ਲਿਆ ਜਾਂ ਕੁਛ ਵੀ ਕਰ ਲਿਆ। ਚਲੋ ਰੱਖ ਸਕਦੇ ਨੇ, ਮੈਂ ਹਾਂ ਕਰ ਸਕਦੇ ਨੇ, ਹੈ ਨਾ।
ਅੱਖਰ ਦਾ ਵਾਧਾ ਘਾਟਾ ਕਰਕੇ।
ਤਾਂ ਮੈਨੂੰ ਉਸ ਚੀਜ਼ ਦੇ ਵਿੱਚ ਪ੍ਰੋਬਲਮ ਬਹੁਤ ਆਈ। ਯਾਰ ਦੋਸਤ ਸੀਗੇ ਜਿਨ੍ਹਾਂ ਨੇ ਕੰਮ ਕੀਤੇ ਨੇ ਇਹ, ਤਾਂ ਮੈਂ ਉੱਥੋਂ ਵੀਰੇ ਮੂਵ ਹੋ ਗਿਆ ਜੀ, ਕਿਉਂਕਿ ਦੇਖੋ ਜਿਹਦੇ ਨਾਲ ਇੱਕ ਵਾਰੀ ਖਾ ਲਿਆ, ਚਾਹੇ ਉਹਨੇ ਮਾੜਾ ਹੀ ਕੀਤਾ, ਪਰ ਲੜਦੇ ਵੀ ਚੰਗੇ ਨਹੀਂ ਲੱਗਦੇ। ਉਰੇ ਮਿਹਨਤ ਕਰਨ ਆਏ ਹੋਏ ਆ, ਕੀ ਕਰਾਂਗੇ ਜੀ ਕਿਸੇ ਨਾਲ ਲੜ ਕੇ ਵੀ ਕੀ ਕਰਾਂਗੇ ਨਾ।
ਹੂੰ
ਅਤੇ ਉਹ ਨੀਲੀ ਛਤਰੀ ਵਾਲ 'ਤੇ ਆਸ ਰੱਖ ਕੇ ਮੈਂ ਉੱਥੋਂ ਆ ਗਿਆ, ਕੈਮਲੂਪ ਆ ਗਿਆ।
ਹੂੰ
ਫਿਰ ਮੈਨੂੰ ਇਹ ਚੀਜ਼ ਦੀ ਬੜੀ ਪ੍ਰੋਬਲਮ ਆਈ ਕਿ ਯਾਰ ਅੱਜ ਮੈਂ ਕੈਲਗਰੀ ਛੱਡਿਆ, ਕੱਲ੍ਹ ਨੂੰ ਮੈਨੂੰ ਕੈਮਲੂਪ ਵੀ ਛੱਡਣਾ ਪੈ ਜਾਊਗਾ, ਮੈਂ ਕੀ ਕਰੂੰਗਾ?
ਹੂੰ
ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋਊਗਾ। ਇਹ ਤਾਂ ਚੀਜ਼ਾਂ ਤਾਂ ਬਹੁਤ ਦੇ ਨਾਲ ਹੋ ਜਾਣਗੀਆਂ।
ਜੀ।
ਹੁਣ ਟੋਰਾਂਟੋ ਵਾਲੇ ਬੰਦੇ ਨੂੰ ਮੈਂ ਕਿੱਥੇ ਜਾ ਕੇ ਦੱਸ ਕੇ ਆਊਂਗਾ ਕਿ ਬਾਈ ਜੀ ਮੈਂ ਵੀ ਉਹ ਜਿਹੜੇ ਤੁਸੀਂ ਕਿਸੇ ਨੂੰ ਹੋਰ ਨੂੰ ਜੋਬ ਦਿੱਤੀ ਹੈ, ਛਿੱਲ ਤੁਹਾਡੀ ਲਾਹੀ ਗਈ ਆ, ਜਾਂ ਕੋਈ ਦਿੱਕਤ ਆਈ ਆ, ਜਾਂ ਕੰਮ ਸਹੀ ਕੀਤਾ ਜਾਂ ਗਲਤ ਕੀਤਾ, ਵੀ ਉਹ ਮੈਂ ਨਹੀਂ ਹੈਗਾ, ਮੈਂ ਵੱਖਰਾ। ਮੈਂ ਕਿਹਨੂੰ ਕਿਹਨੂੰ ਹਾਂ ਕਿਹਨੂੰ ਕਿਹਨੂੰ ਦੱਸੂੰਗਾ ਜੀ?
ਹਾਂ, ਤੁਹਾਡੇ ਨਾਂ ਤੇ ਕੋਈ ਵੀ ਕਰ ਸਕਦਾ ਸੀ
ਤਾਂ ਬਹੁਤ ਜ਼ਿਆਦਾ ਇੱਦਾਂ ਦਿੱਕਤ ਆਈ ਆ। ਫਿਰ ਮੈਂ ਜਦੋਂ ਇਹ ਐਪ ਵਾਲਾ ਆਈਡੀਆ ਆਇਆ ਵੀਰੇ, ਪਰਮਾਤਮਾ ਵੱਲੋਂ ਆਪਣੇ ਆਪ ਹੀ ਹਰ ਚੀਜ਼ ਇੱਕ ਇੱਕ ਪਹਿਲੂ 'ਤੇ। ਹੁਣ ਮੈਨੂੰ 1.5 ਸਾਲ ਹੋ ਗਿਆ ਇਸ ਚੀਜ਼ 'ਤੇ ਕੰਮ ਕਰਦੇ ਨੂੰ, ਅੱਜ ਦਾ ਆਈਡੀਆ ਨਹੀਂ ਹੈਗਾ, 1.5 ਸਾਲ ਤੋਂ ਮੈਂ ਤੇ ਵਰਕ ਕਰ ਰਿਹਾ। ਇੱਕ ਸਾਲ ਤਾਂ ਮੈਨੂੰ ਐਪ ਬਣਾਉਣ 'ਤੇ ਲੱਗ ਗਿਆ।
ਜੀ।
ਬਹੁਤ ਈਜ਼ੀ ਨਹੀਂ ਹੈਗਾ ਕੰਮ, ਬਹੁਤ ਜ਼ਿਆਦਾ ਔਖਾ ਹੈ ਜਦੋਂ ਆਪਾਂ ਕੰਮ ਦੇ ਵਿੱਚ ਪੈਂਦੇ ਹਾਂ।
ਬਹੁਤ ਸੀ ਜੀ।
ਬਹੁਤ ਸਰਵਿਸਾਂ ਲੈਣੀਆਂ ਹੁੰਦੀਆਂ ਨੇ, ਕਾਪੀਰਾਈਟਸ ਲੈਣੇ ਹੁੰਦੇ ਨੇ, ਬਹੁਤ ਕੁਝ ਕਰਨਾ ਹੁੰਦਾ। ਅਤੇ ਐਪ ਹੁਣ ਐਪ ਬਣ ਗਈ। ਐਪ ਬਣਨ ਦੇ ਨਾਲ ਸਾਰੇ ਮਕੈਨਿਕ ਬਰਾਬਰ ਕੈਟਾਗਰੀ 'ਚ ਆ ਗਏ,
ਇੱਕ ਸਟੇਸ਼ਨ ਮਿਲ ਗਿਆ ਉਹਨਾਂ ਨੂੰ
ਸਟੇਸ਼ਨ ਮਿਲ ਗਿਆ ਜੀ। ਪਹਿਲਾਂ ਕੀ ਹੁੰਦਾ ਸੀ, ਗੂਗਲ ਦੇ ਉੱਤੇ ਇੱਕ ਬੰਦਾ ਜ਼ਿਆਦਾ ਪੈਸੇ ਖਰਚ ਕੇ ਉੱਪਰ ਆ ਜਾਂਦਾ ਸੀਗਾ, ਉਹੀ ਸ਼ੋਅ ਹੁੰਦਾ ਸੀ ਸਾਰਿਆਂ ਨੂੰ।
ਐਡ ਦੇ ਕੇ,
500 ਕਿਲੋ, ਹਾਂ, 300 ਕਿਲੋਮੀਟਰ 'ਤੇ ਵੀ ਉਹੀ ਸ਼ੋਅ ਹੋ ਰਿਹਾ, ਉੱਥੇ ਵੀ ਉਹੀ ਸ਼ੋਅ ਹੋ ਰਿਹਾ।
ਤੇ ਕਈ ਵਾਰੀ ਮਾਤੜ ਰਹਿ ਜਾਂਦੇ ਸੀ।
ਜਿਹੜਾ ਬੰਦਾ 300 ਕਿਲੋਮੀਟਰ, ਇੱਕ ਆਪਾਂ ਉਰੇ ਬੈਠੇ ਹੋਏ ਆ, ਉਧਰ ਬਾਈ ਬੈਠਾ ਹੋਇਆ, ਉਹਦੀ ਆਈਡੀ ਸ਼ੋਅ ਹੋਈ ਜਾਵੇ, ਮੇਰੀ ਹੋਵੇ ਨਾ।
ਹਾਂ ਹਾਂ, ਇਹ ਵੀ ਹੁੰਦਾ ਵਾ।
ਇਹ ਆਮ ਤੌਰ 'ਤੇ ਹੀ ਹੁੰਦਾ ਜੀ। ਹੁਣ ਜਿਹੜਾ ਬੰਦਾ ਤਾਂ ਜ਼ਿਆਦਾ ਪੈਸੇ ਖਰਚ ਕਰ ਰਿਹਾ, ਉਹਦਾ ਤਾਂ ਕੰਮ ਚੱਲੀ ਜਾ ਰਿਹਾ। ਹੁਣ ਨਵਾਂ ਬੰਦਾ ਇੰਨੇ ਪੈਸੇ ਨਹੀਂ ਖਰਚ ਕਰ ਸਕਦਾ, ਰਿਸਕ ਨਹੀਂ ਲੈ ਸਕਦਾ, ਕਿਉਂਕਿ ਅੱਜ ਪੈਸੇ ਖਰਚਾਂਗੇ ਤਾਂ 1.5 ਮਹੀਨੇ ਤੱਕ, 2 ਮਹੀਨੇ ਤੱਕ ਆਈਡੀ ਫਿਰ ਉੱਪਰ ਆਉਣ ਲੱਗਦੀ ਹੈ, ਉਦੋਂ ਤੱਕ ਬੰਦੇ ਦਾ ਧੂੰਆਂ ਨਿਕਲ ਜਾਂਦਾ,
ਕਿੱਥੋਂ ਖਰਚੇ ਵੀ। ਹਾਂ, ਖਰਚੇ ਜਿਹੜੇ ਪੱਕੇ ਉਹ ਪੈਣੇ ਦੀ,
ਪੈਣੇ ਹੀ ਪੈਣੇ ਨੇ। ਤਾਂ ਇਸ ਚੀਜ਼ ਦੇ ਵਿੱਚ ਸਾਰੇ ਬਰਾਬਰ ਕਰਤੇ ਜੀ, ਸਾਰੇ ਬਰਾਬਰ ਨੇ।
ਮਤਲਬ ਹਰ ਤਰ੍ਹਾਂ ਦਾ ਟਾਇਰਾਂ ਵਾਲਾ ਵੀ ਉਸ ਐਪ ਤੇ ਆ,
ਜੇ ਉਹ ਵੀਰੇ ਇਹ ਆ ਵੀ ਕੋਈ ਬੰਦਾ ਜ਼ਿਆਦਾ ਪੈਸੇ ਖਰਚ ਕੇ ਤੁਹਾਡੇ ਤੋਂ ਪਹਿਲਾਂ ਨਹੀਂ ਸ਼ੋਅ ਹੋ ਸਕਦਾ। ਜਿੱਥੇ ਤੁਸੀਂ ਖੜੇ ਹੋ, ਹਾਂ, ਜਿੱਥੇ ਤੁਸੀਂ ਖੜੇ ਹੋ, ਜਿਹੜਾ ਬੰਦਾ ਤੁਹਾਡੇ ਨੇੜੇ ਆ, ਤੁਹਾਨੂੰ ਪਹਿਲਾਂ ਉਹਦਾ ਲਿਸਟ ਵਾਈਜ਼ ਹੀ ਸ਼ੋਅ ਹੋਊਗਾ।
ਜਿਹੜਾ ਜਿਹੜੇ ਏਰੀਏ 'ਚ ਉਹ ਪਹਿਲਾਂ ਸ਼ੋਅ ਹੋਊਗਾ। ਇਹਦਾ ਮਤਲਬ ਮਕੈਨਿਕਾਂ ਨੂੰ ਵੀ ਰੁਜ਼ਗਾਰ ਮਿਲੂਗਾ, ਟਰੱਕਾਂ ਵਾਲਿਆਂ ਨੂੰ ਵੀ ਸਹੂਲਤ ਮਿਲੂਗੀ।
ਬਹੁਤ ਜ਼ਿਆਦਾ ਜੀ, ਬਿਲਕੁਲ ਜੀ। ਹੁਣ ਇੱਕ ਤਾਂ ਮਕੈਨਿਕ ਹੈਗਾ, ਉਹ ਕਹਿੰਦਾ ਜੀ ਮੈਨੂੰ ਇੱਕ ਦਿਨ ਦਾ $300 ਬਣ ਜਾਵੇ ਮੇਰਾ ਬਹੁਤ ਹੈ।
ਹਾਂ
ਇੱਕ ਬੰਦਾ ਕਹਿੰਦਾ ਜੀ ਮੈਨੂੰ 3000 ਬਣੇ, ਮੇਰਾ ਤਾਂ ਸਰਦਾ, ਫੇਰ ਰੋਟੀ ਲੰਘੂਗੀ।
ਹਾਂ, ਫਿਰ ਰੋਟੀ ਲੰਘੂ।
ਹੁਣ ਜਿਹੜਾ 300 ਵਾਲਾ ਉਹਨੂੰ ਕੰਮ ਨਹੀਂ ਮਿਲ ਰਿਹਾ ਯਾਰ ਵੀਰੇ, ਹੈ ਨਾ ਜੀ।
ਹਾਂ,
ਤੇ ਜਿਹਨੂੰ ਆਪਾਂ ਜੌਬ ਦੇ ਰਹੇ ਹਾਂ, ਆਪਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਹਦੇ ਲਈ ਪੇਪਰ ਵਰਕ ਹੈਗਾ, ਉਹ ਪਹਿਲਾਂ ਕੀ ਕੰਮ ਕਰਦਾ ਸੀਗਾ, ਉਹ ਮਕੈਨਿਕ ਸਿੱਧੀ ਆ ਕੇ ਵੈਨ ਪਾ ਲਈ ਉਹਨੇ ਜਾਂ ਕੀ ਕੀਤਾ, ਕਿੱਦਾਂ ਉਹਨੇ ਪੇਪਰ ਬਣਾ ਲਏ, ਕੀ ਕਰਕੇ ਕਿੱਦਾਂ ਆਇਆ ਉਹ ਲਾਈਨ ਦੇ ਵਿੱਚ, ਪਤਾ ਹੀ ਨਹੀਂ ਹੁੰਦਾ। ਹੁਣ ਇੱਥੇ ਮੈਂ ਜਦੋਂ ਮਕੈਨਿਕ ਦੇ ਮੈਂ ਨਾਲ ਜੋੜਨਾ ਜੀ, ਉਹਨੇ ਮੇਰੀ ਐਪ ਦੇ ਉੱਤੇ ਆਪਦੀ ID ਬਣਾ ਲਈ ਮਕੈਨਿਕ ਨੇ, ਉਹਨੇ ਮੈਨੂੰ ਪੇਪਰ ਪਾਤੇ, ਮੈਂ ਪੇਪਰ ਚੈੱਕ ਕਰਨੇ ਆ, ਚੈੱਕ ਕਰਕੇ ਮੈਂ ਉਹਨੂੰ ਪਰਮਿਸ਼ਨ ਦੇਣੀ ਆ, ਤਾਂ ਉਹ ਮੇਰੀ ਐਪ ਦੇ ਉੱਤੇ ਸ਼ੋਅ ਹੋ ਸਕੂਗਾ।
ਮਕੈਨਿਕ ਨੇ। ਆਥੈਂਟਿਕ ਤਰੀਕੇ ਨਾਲ।
ਹਾਂ, ਜੇ ਉਹਦੇ ਲਈ ਪੇਪਰ ਹੀ ਟਾਇਰਾਂ ਵਾਲੇ ਨੇ, ਉਹ ਕਹੇ ਜੀ ਮੈਨੂੰ ਮੋਬਾਈਲ ਮਕੈਨਿਕ ਬਣਾ ਦਿਓ, ਮੈਂ ਕਿੱਦਾਂ ਬਣਾ ਦੂੰਗਾ ਯਾਰ ਵੀਰੇ?
ਹਾਂ, ਜਿਹੜੀ ਚੀਜ਼ 'ਚ ਮਾਸਟਰ ਆ ਉਹ ਚੀਜ਼ ਦਰਜ ਹੋਵੇ, ਇਹ ਚੀਜ਼ ਦਾ ਮਾਸਟਰ ਆ ਭਾਈ, ਇਹ ਕੰਮ 'ਚ ਮਾਰੇ ਤੋਂ ਆਹ ਕਰਾ ਸਕਦੇ ਹੋ।
ਹਾਂ ਮਾਸਟਰ, ਹਾਂ ਹਾਂ ਕਰਾ ਸਕਦੇ ਹੋ। ਹੁਣ ਟਾਇਰਾਂ ਵਾਲਾ ਬੰਦਾ ਹੈ, ਉਹਨੂੰ ਜੇ ਕਿਸੇ ਨੇ ਜੌਬ ਦੇਣੀ ਹੈ ਵੀ ਬਾਈ ਜੀ ਮੇਰੀ ਕੂਲੈਂਟ ਦੀ ਜੌਬ ਕਰ ਦੋਗੇ, ਤਾਂ ਉਹ ਬੰਦੇ ਨੂੰ ਪਤਾ ਹੈ ਕਿ ਮੈਂ ਟਾਇਰ ਵਾਲੇ ਬੰਦੇ ਨੂੰ ਮੋਬਾਈਲ ਮਕੈਨਿਕ ਦੀ ਜੌਬ ਦੇ ਰਿਹਾ, ਤਾਂ ਉਹਦਾ ਰਿਸਕ ਹੈ ਬੰਦੇ ਦਾ, ਹਨਾ।
ਹਾਂ ਹਾਂ ਹਾਂ
ਤੇ ਇੱਥੇ ਸਾਰਿਆਂ ਨਾਲੋਂ ਵਧੀਆ ਤਾਂ ਇਹ ਹੋ ਗਿਆ ਵੀਰੇ ਕਿ ਜਿਹੜੇ ਬੰਦੇ ਲਵੇ ਜਿਹੜੇ ਪੇਪਰ ਨੇ, ਜਿਹਦਾ ਤਜਰਬਾ, ਉਹ ਤੁਹਾਡੇ ਕੋਲੇ ਪਿਆ, ਤੁਹਾਡੇ ਕੋਲੇ ਹਾਜ਼ਰ ਹੈ,
ਹਾਂ, ਵੀ ਜਿਹੜਾ ਤੁਹਾਨੂੰ ਸੂਟ ਕਰਦਾ ਭਾਈ ਉਹਨਾਂ ਚੋਂ ਲੈ ਲਓ, ਸਾਰੇ ਨਗ ਸਾਹਮਣੇ ਪਏ ਆ, ਸਾਹਮਣੇ ਪਏ ਆ।
ਸਾਹਮਣੇ ਪਏ ਨੇ ਜੀ। ਹੁਣ ਤੁਹਾਨੂੰ ਕੰਪਨੀ ਬੰਦੇ ਨੂੰ ਲੱਭਣ ਤੇ ਟਾਈਮ ਲਾ ਆਉਂਦੀ ਹੈ ਕਿ ਹੁਣ ਜਦੋਂ ਸਰਦੀਆਂ 'ਚ ਬਿਜ਼ੀ ਟਾਈਮ ਹੁੰਦਾ, ਉਹਨਾਂ ਨੂੰ ਮਕੈਨਿਕ ਨਹੀਂ ਮਿਲਦਾ, ਲੋਡ ਜ਼ਰੂਰੀ ਹੁੰਦਾ, ਸਾਰਾ ਸਟਾਫ ਉਹਦਾ ਲੱਗਿਆ ਹੋਇਆ ਹੁੰਦਾ ਵੀ ਮਕੈਨਿਕ ਲੱਭੋ, ਕਿਹਨੂੰ ਜੌਬ ਦੇਣੀ ਹੈ, ਕੀ ਕਰਨੀ ਹੈ, ਕੀ ਰੇਟ ਮੰਗ ਰਿਹਾ ਉਹ, ਕੀ ਕਰ ਰਿਹਾ, ਕਿਵੇਂ ਕਰ ਰਿਹਾ।
ਵੈਲ
ਸਾਰੇ ਬਿਜ਼ੀ ਹੋ ਗਏ, 4-5 ਬੰਦੇ ਬਿਜ਼ੀ ਹੋ ਗਏ, ਇਹ ਤੇ ਬਿਜ਼ੀ ਵਾਲਾ ਕੰਮ ਹੀ ਨਹੀਂ ਰਿਹਾ।
ਵੀ ਜਿਹੜਾ ਕੰਮ ਇਹ ਆ, ਰੇਟ ਉਹਨਾਂ ਦਾ ਉਹ ਆਪ।
ਇਹ ਤੇ ਸਿੱਧੇ ਬੰਦੇ ਬੈਠੇ ਹੋਏ ਨੇ ਵੀ ਕਿੰਨੀ ਦੂਰ ਤੋਂ ਹੈ, ਵੀ ਪਹਿਲੇ ਨੂੰ ਫੋਨ ਮਾਰਿਆ ਉਹ ਕਹਿੰਦਾ ਜੀ 4 ਘੰਟੇ ਬਿਜ਼ੀ ਆ, ਦੂਜੇ ਨੂੰ ਫੋਨ ਮਾਰਿਆ ਉਹ ਕਹਿੰਦਾ ਜੀ 3 ਘੰਟੇ ਬਿਜ਼ੀ ਆ। ਜਿਹੜਾ ਵੀ ਜੇ ਉੱਥੋਂ ਤੁਹਾਨੂੰ ਜ਼ਿਆਦਾ ਜਲਦੀ ਹੈ, ਤੁਸੀਂ ਦੂਰ ਵਾਲਾ ਮਕੈਨਿਕ ਜਲਦੀ ਬੁਲਾ ਲਓ। ਜੇ ਉਹਦੇ ਲਈ ਵੀ ਜੌਬ ਨਹੀਂ ਹੈਗੀ, ਦੂਰ ਵਾਲੇ ਨੂੰ ਬੁਲਾਓ ਵੀ ਠੀਕ ਆ, ਤੇਰਾ 1.5-2 ਘੰਟੇ ਦਾ ਰਸਤਾ ਆ ਕੇ ਕਰ ਜਾ, ਉਹ ਅੰਡਰਸਟੈਂਡਿੰਗ ਹੈ ਜੀ।
ਹਾਂ, ਉਹ ਆਪਸੀ ਅੰਡਰਸਟੈਂਡਿੰਗ ਆ। ਤੇ ਇਹਦਾ ਫਾਇਦਾ ਵੀ ਹੋ ਗਿਆ ਵੀ ਚਲ ਮਕੈਨਿਕ ਸੌਖਾ ਮਿਲ ਜੂਗਾ।
ਹਾਂਜੀ
ਤੇ ਇਹ ਇਕੱਲਾ ਟਰੱਕਾਂ ਦਾ ਹੀ ਆ ਇਹ
ਹਾਂਜੀ ਵੀਰੇ, ਇਕੱਲਾ ਟਰੱਕਾਂ ਦਾ ਹੀ ਹੈ ਜੀ, ਫਿਲਹਾਲ ਟਰੱਕਾਂ ਦਾ ਹੀ ਹੈ।
ਫਿਲਹਾਲ, ਟਰੱਕਾਂ ਦਾ, ਹਨਾ?
ਕਿ ਕਾਰਾਂ ਦਾ ਕੀਤਾ ਹੈਗਾ, ਕਾਰਾਂ ਦਾ ਜਿਹੜੇ ਸ਼ੋਪਾਂ ਵਾਲੇ ਨੇਗੇ ਉਹ ਪਹਿਲਾਂ ਹੀ ਬਹੁਤ ਜ਼ਿਆਦਾ ਬਿਜ਼ੀ ਨੇ, ਹੈ ਨਾ ਜੀ।
ਹੂੰ
ਅਤੇ ਆਪਣੇ ਜਿਹੜੇ ਲੇਡੀਜ਼ ਨੇ ਜੀ, ਉਹਨਾਂ ਨੂੰ ਛੇਤੀ ਕੋਈ ਮਕੈਨਿਕ ਨਹੀਂ ਮਿਲਦਾ ਹੈਗਾ ਕਾਰਾਂ ਦੇ ਲਈ, ਬਹੁਤ ਦਿੱਕਤ ਆਉਂਦੀ ਹੈ। ਤਾਂ ਕਈ ਬੰਦਿਆਂ ਨੇ ਹੋਮ ਬੇਸਡ ਬਿਜ਼ਨਸ ਸ਼ੁਰੂ ਕੀਤੇ ਹੋਏ ਨੇ, ਗਰਾਜ ਮਕੈਨਿਕ ਬੋਲਦੇ ਆ ਉਹਨਾਂ ਨੂੰ।
ਹੂੰ ਹੂੰ
ਉਹ ਐਡਵਰਟਾਈਜ਼ਮੈਂਟ ਨਹੀਂ ਵੱਡੇ ਪੱਧਰ 'ਤੇ ਕਰਦੇ ਹੁੰਦੇ, ਤਾਂ ਵੀ ਕੁਛ ਕੁ ਬੰਦਿਆਂ ਨੂੰ ਉਹਨਾਂ ਬਾਰੇ ਪਤਾ ਹੁੰਦਾ ਕਿ ਵੀ ਉਹਦਾ ਗਰਾਜ ਦੇ ਵਿੱਚ ਮਕੈਨਿਕ ਹੈ, ਰਿਟਾਇਰ ਮਕੈਨਿਕ ਹੈ ਕੋਈ, ਉਹ ਕੰਮ ਕਰ ਰਿਹਾ।
ਹੂੰ ਹੂੰ
ਤਾਂ ਆਪਣੀ ਐਪ ਦੇ ਵਿੱਚ ਆਪਾਂ ਉਹਨਾਂ ਨੂੰ ਪਰਮਿਸ਼ਨ ਹਾਂ ਦਿੱਤਾ ਹੋਇਆ ਵੀ ਕੋਈ ਵੀ ਬੰਦਾ ਹੋਮ ਬੇਸਡ ਬਿਜ਼ਨਸ ਆਪਦਾ ਉੱਥੇ ਸ਼ੋਅ ਕਰ ਸਕਦਾ ਕਾਰਾਂ ਦੇ ਲਈ।
ਪਲੇਟਫਾਰਮ ਦੇ ਸਕਦੇ ਆ ਕਾਰਾਂ ਦੇ। ਇੱਕ ਹੋਰ ਗੱਲ ਆ, ਟਰੱਕਾਂ ਦਾ ਦੌਰ ਥੋੜ੍ਹਾ ਜਿਹਾ ਮੰਦਾ ਚੱਲਦਾ, ਤੇ ਉਹਨਾਂ ਕੋਈ ਰਿਆਇਤ ਹੋਊਗੀ ਖਾਸ ਤੌਰ ਤੇ ਕੀ ਐਪ ਹੀ ਸਾਰੀ ਇਹ ਰਿਆਇਤ ਦੇ ਤੌਰ ਤੇ ਹੀ ਆ?
ਵੀਰੇ ਸਭ ਤੋਂ ਵੱਡੀ ਗੱਲ ਤਾਂ ਜੀ ਐਡੀ ਵੱਡੀ ਜਿਹੜੀ ਜੌਬ ਹੁੰਦੀ ਸੀਗੀ, ਰੇਡੀਏਟਰ ਦੀ ਜੌਬ 16-16 ਹਜ਼ਾਰ 'ਚ ਹੋਈ ਹੋਈ ਹੈ।
ਅੱਛਾ।
27-2800 ਦੀ ਜੌਬ, 3000 ਦੀ ਜੌਬ ਕੋਈ ਵੀ ਹੋਵੇ, ਉਹ 10-10 15-15 ਹਜ਼ਾਰ 'ਚ ਵੀ ਹੋਈ ਹੋਈ ਹੈ।
ਅੱਛਾ।
ਮੰਦੇ ਹਾਲ 'ਚ ਕੋਈ ਨਹੀਂ ਕਿਸੇ ਦੇ ਪਰਵਾਹ ਕਰਦਾ ਸੀਗਾ, ਛਿੱਲ ਲਾਉਣ ਲੱਗੇ।
ਹੂੰ।
ਇਹਦੇ ਵਿੱਚ ਜਦੋਂ ਤੁਹਾਡੇ ਕੋਲ ਆਪਸ਼ਨ ਹੀ ਮੈਂ ਦਿੱਤੀਆਂ, ਤੁਸੀਂ ਨੇ ਰੇਟ ਪੁੱਛਣਾ, ਹਾਂ ਉਹਨੂੰ ਸੱਦ ਲਓ ਜੀ।
ਵੀ ਜਿਹਦੇ ਨਾਲ ਤੁਹਾਡਾ ਭਾਅ ਬਣਦਾ ਉਹਨੂੰ ਸੱਦ ਲਓ। ਇਹ ਬਹੁਤ ਵੱਡੀ ਗੱਲ ਆ।
ਜਦੋਂ ਕੰਪੀਟੀਸ਼ਨ ਦੇ ਵਿੱਚ ਤੁਹਾਡੇ ਕੋਲੇ ਮਕੈਨਿਕ ਜ਼ਿਆਦਾ ਆ ਗਏ, ਤੁਸੀਂ ਕਿਸੇ ਨੂੰ ਵੀ ਪੁੱਛੋ ਵੀ ਭਾਈ ਤੇਰਾ ਰੇਟ ਕੀ ਹੈ।
ਹਾਂ ਹਾਂ, ਜਿਹੜਾ ਭਾਅ ਸਰ।
ਤੁਹਾਨੂੰ ਮੈਂ ਵਿੱਚ ਨਹੀਂ ਆਇਆ ਹੈਗਾ ਮੈਂ ਕਿਸੇ ਵੀ ਚੀਜ਼ ਦੇ ਵਿੱਚ, ਮੈਂ ਤੁਹਾਨੂੰ ਇੱਕ ਐਪ ਦੇਤੀ, ਮਕੈਨਿਕ ਦੇਤਾ ਤੇ ਇੱਕ ਪਾਸੇ ਟਰੱਕ ਵਾਲਾ ਖੜ ਗਿਆ, ਤੁਸੀਂ ਦੋਨੇ ਆਪਸ ਵਿੱਚ ਗੱਲ ਕਰਨੀ ਹੈ।
ਹਾਂ ਹਾਂ, ਤੁਸੀਂ ਤਾਂ ਜਸਟ ਇੱਕ ਪਲੇਟਫਾਰਮ ਦਿੱਤਾ ਵਾ।
ਡਰਾਈਵਰ ਨੇ, ਕੰਪਨੀ ਵਾਲੇ ਨੇ ਮਕੈਨਿਕ ਨਾਲ ਸਿੱਧੀ ਗੱਲ ਕਰਨੀ ਹੈ, ਮੇਰਾ ਕੋਈ ਰੋਲ ਨਹੀਂ ਹੈਗਾ ਵਿੱਚ।
ਹੂੰ
ਮੈਂ ਤੁਹਾਨੂੰ ਸਿੱਧਾ ਨੰਬਰ ਇੱਕ ਦੂਜੇ ਦਾ ਪ੍ਰੋਵਾਈਡ ਕੀਤਾ, ਮੈਂ ਕੋਈ ਕਮਿਸ਼ਨ ਵਿੱਚੋਂ ਕੁਝ ਵੀ ਨਹੀਂ ਲਿਆ,
ਹੂੰ। ਅੱਛਾ।
ਮੈਂ ਕੁਝ ਵੀ ਨਹੀਂ ਲਿਆ ਜੀ ਵਿੱਚੋਂ। ਸਿੱਧੇ ਦਾ ਸਿੱਧਾ ਤੁਸੀਂ ਮਕੈਨਿਕ ਨਾਲ ਟੱਚ ਅਪ ਕਰ ਸਕਦੇ ਹੋ, ਮਕੈਨਿਕ ਦੇ ਨਾਲ ਤੁਸੀਂ ਰੇਟ ਕਰ ਸਕਦੇ ਹੋ, ਸ਼ਾਪ ਵਾਲਿਆਂ ਨਾਲ ਤੁਸੀਂ ਰੇਟ ਕਰ ਸਕਦੇ ਹੋ।
ਹੂੰ।
ਹੁਣ ਕਈ ਸ਼ਾਪਾਂ ਨੇਗੀਆਂ, ਦਿਨੇ ਤੁਹਾਨੂੰ ਕੋਈ ਦਿੱਕਤ ਪੈਂਦੀ ਆ, ਮੋਬਾਈਲ ਸਰਵਿਸ ਬੁਲਾਉਣ ਦੀ ਜ਼ਰੂਰਤ ਤੁਹਾਨੂੰ ਲੱਗਦਾ ਵੀ ਨਹੀਂ ਹੈਗੀ, ਸ਼ਾਪਾਂ ਖੁੱਲ੍ਹੀਆਂ ਨੇ, ਸ਼ਾਪਾਂ ਵਿੱਚ ਪਈਆਂ ਨੇ, ਸ਼ਾਪ ਵਾਲਿਆਂ ਨੂੰ ਫੋਨ ਕਰੋ ਕਿ ਯਾਰ ਮੇਰਾ ਟਰੱਕ ਆ ਰਿਹਾ, ਤੂੰ ਮੇਰਾ ਕੰਮ ਕਰ ਦੇਗਾ, ਵੀ ਮੇਰਾ ਟਰੱਕ ਚੱਲਦੀ ਹਾਲਤ ਦੇ ਵਿੱਚ ਹੈਗਾ, ਉਹ ਕਹਿੰਦਾ ਹਾਂ ਕਰ ਦੂੰਗਾ, ਤੇ ਬਿਨਾਂ ਸਰਵਿਸ ਕਾਲ ਤੋਂ ਕੰਮ ਕਰਾਓ।
ਤੇ ਇਹ ਕੰਮ ਕਿਵੇਂ ਕਰੂਗੀ ਐਪ ਇਹ? ਸਭ ਤੋਂ ਪਹਿਲਾਂ ਬੰਦੇ ਨੇ ਡਾਊਨਲੋਡ ਕਰ ਲਈ, ਨਾਂ ਕੀ ਐਪ ਦਾ?
ਤੁਸੀਂ ਨੇ ਜੀ ਪਲੇ ਲੱਕੀ ਮਕੈਨਿਕਸ
ਇਹ ਡਾਊਨਲੋਡ ਕਰ ਲਈ ਐਪ।
ਤੁਸੀਂ ਨੇ ਡਾਊਨਲੋਡ ਕਰ ਲਈ, ਕਲਿੱਕ ਕੀਤਾ ਦੋ ਵਾਰੀ ਉਹਨੂੰ, ਬਸ ਉਹ ਚੱਲ ਪਈ, ਬਸ ਉਹ ਕੁਛ ਨਹੀਂ ਕਰਨਾ ਹੋਰ, ਤੁਹਾਡੇ ਕੋਲ ਵੀ ਸਾਰੇ ਖੁੱਲ੍ਹ ਗਈ ਉਹ।
ਹਾਂ ਹਾਂ, ਚੱਲ ਪਈ। ਹਾਂ ਹਾਂ ਜੀ ਜੀ।
ਲੌਗਇਨ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ, ਡਰਾਈਵਰ ਨੂੰ, ਕੰਪਨੀ ਵਾਲੇ ਨੂੰ, ਕਿਸੇ ਨੂੰ ਲੌਗਇਨ ਕਰਨ ਦੀ ਜ਼ਰੂਰਤ ਨਹੀਂ ਹੈਗੀ ਵੀ ਆਹ ਕਰੋ, ਕੁਛ ਨਹੀਂ ਕਰਨਾ, ਬਸ ਡਾਊਨਲੋਡ ਕਰਨੀ ਹੈ ਅਤੇ ਤੁਸੀਂ ਨੇ ਉਹਨੂੰ ਯੂਜ਼ ਕਰਨਾ।
ਹਾਂ। ਹੂੰ।
ਤੁਸੀਂ ਨੇ ਕਿਤੋਂ ਮਕੈਨਿਕ ਕਰਨਾ, ਕੁਛ ਵੀ ਕਰਨਾ, ਉਹ ਤੁਸੀਂ ਕਰ ਸਕਦੇ ਹੋ।
ਉਹ ਸਾਹਮਣੇ ਫੋਟੋਆਂ ਹੀ ਬਣੀਆਂ ਹੋਈਆਂ।
ਸਾਰਾ ਕੁਛ ਬਣਿਆ ਹੋਇਆ ਜੀ। ਮੈਂ ਇੱਦਾਂ ਦਾ ਸਿਸਟਮ ਕੀਤਾ ਕਿ ਅਨਪੜ੍ਹ ਬੰਦੇ ਦੇ ਲਈ ਬਣਾਈ ਹੈ ਇਹ ਚੀਜ਼, ਉਹਨੂੰ ਕੋਈ ਵੀ ਬੰਦਾ ਚਲਾ ਸਕਦਾ।
ਹਾਂ।
ਅਨਪੜ੍ਹ ਬੰਦੇ ਨੂੰ ਤੁਸੀਂ ਜੇ ਤੁਹਾਡਾ ਕੋਈ ਯਾਰ ਦੋਸਤ ਕਿਤੇ ਖੜ੍ਹ ਗਿਆ, ਪੜ੍ਹਿਆ ਲਿਖਿਆ ਨਹੀਂ ਹੈਗਾ, ਉਹਨੂੰ ਮਕੈਨਿਕ ਲੱਭਣਾ ਉਹਨੇ, ਤੁਸੀਂ ਉਹਨੂੰ ਸਿੱਧਾ ਲਿੰਕ ਭੇਜ ਦਿਓ ਇੱਕ ਵੀ ਆਹ ਐਪ ਡਾਊਨਲੋਡ ਕਰ ਲਾ, ਉਹਨੇ ਡਾਊਨਲੋਡ ਕਰ ਲਈ, ਸਾਰਾ ਕੁਛ ਉਹਦੇ ਮੂਹਰੇ ਆ ਗਿਆ, ਫੋਟੋਆਂ ਛਪੀਆਂ ਹੋਈਆਂ ਨੇ, ਫੋਟੋਆਂ ਛਪੀਆਂ ਹੋਈਆਂ ਨੇ, ਦੇਖ ਕੇ ਉਹ ਸਿੱਧਾ ਫੋਨ ਕਰੂਗਾ।
ਹੂੰ। ਵੀ ਆਹ ਨੰਬਰ ਪਿਆ ਵਾ, ਨਾਲ ਨਕਸ਼ਾ ਆਈ ਜਾਂਦਾ ਵਾ ਤੇ ਮਕੈਨਿਕ ਜਿੱਥੋਂ ਚਾਹੀਦਾ ਮਕੈਨਿਕ।
ਹਾਂਜੀ, ਹੋਰ ਵੀ ਕਰਤਾ, ਇੱਕ ਹੋਰ ਵੀ ਬਹੁਤ ਵੱਡੀ ਚੀਜ਼ ਕਰਤੀ, ਉਹਦੇ 'ਚ ਲੈਂਗੁਏਜ ਸਾਰੀਆਂ ਪਾਤੀਆਂ, ਪੰਜਾਬੀ 'ਚ ਕਰ ਲਓ ਤੁਸੀਂ, ਇੰਗਲਿਸ਼ 'ਚ ਕਰ ਲਓ।
ਹਾਂਜੀ। ਹਾਂ,
ਤੁਸੀਂ ਬੰਦੇ ਨੂੰ, ਤੁਸੀਂ ਪੰਜਾਬੀ ਹੋ, ਮੂਹਰਲਾ ਗੋਰਾ ਬੰਦਾ ਮਕੈਨਿਕ ਹੈ, ਤੁਸੀਂ ਪੰਜਾਬੀ 'ਚ ਮੈਸੇਜ ਭੇਜੋ, ਉਹਦੇ ਕੋਲ ਇੰਗਲਿਸ਼ 'ਚ ਪਹੁੰਚੂਗਾ, ਆਪੇ ਹੋ ਜਾਊਗਾ ਜੀ।
ਟਰਾਂਸਲੇਟ ਆਪੇ ਹੋ ਜੂ ਵੀ ਮੈਂ ਇੱਥੇ ਖੜਾ ਤੇ ਇੱਥੇ ਪਹੁੰਚ ਜਾ।
ਹਾਂ, ਸਾਰਾ ਕੁਛ ਤੁਹਾਡਾ ਐਪ ਨਹੀਂ ਕਰ ਦੇਣਾ।
ਗੱਲ ਵੱਡੀ ਹੋ ਗਈ ਦਰਸ਼ਕੋ, ਇਹ ਤਾਂ ਫਿਰ ਇਹ ਮੈਂ ਕਹਿੰਦਾ ਹੈ ਨਹੀਂ ਸੀ ਐਪ, ਹੈ ਨਾ, ਇਹ ਘਾਟ ਸੀ ਰੜਕ ਦੀ ਬੜਾ ਤੁਹਾਡਾ।
ਬਿਲਕੁਲ ਵੀ ਨਹੀਂ ਸੀ ਜੀ, ਬਿਲਕੁਲ ਵੀ ਨਹੀਂ ਸੀ। ਕਿਉਂਕਿ ਵੀਰੇ ਮੈਂ ਜਿਹੜੀਆਂ ਚੀਜ਼ਾਂ ਚੋਂ ਲੰਘਿਆ ਹੋਇਆ, ਮੈਂ ਬਹੁਤ ਔਖਾ ਟਾਈਮ ਦੇਖਿਆ ਹੋਇਆ, ਬਹੁਤ ਔਖਾ ਟਾਈਮ ਦੇਖਿਆ। ਮੈਂ ਉਹ ਨੀਲੀ ਛਤਰੀ ਵਾਲੇ 'ਤੇ ਆਸ ਰੱਖ ਕੇ ਅੱਗੇ ਨਿਕਲ ਜਾਂਦਾ, ਮੈਂ ਨਾ ਝਗੜੇ 'ਚ ਪੈਂਦਾ ਕਿਸੇ 'ਚ, ਨਾ ਮੈਂ ਕਿਸੇ ਰੌਲੇ 'ਚ ਪੈਂਦਾ। ਜਿਹੜੇ ਬੰਦੇ ਮੈਨੂੰ ਜਾਣਦੇ ਨੇ, ਉਹ ਮੈਨੂੰ ਇੰਨੇ ਕੁ ਵਧੀਆ ਪਿਆਰ ਨਾਲ ਮਿਲਦੇ ਨੇ ਅੱਜ ਵੀ ਤੇ ਫੋਨ ਤੇ ਵੀ, ਤੇ ਉਹ ਮੇਰੇ 'ਤੇ ਵਿਸ਼ਵਾਸ ਕਰਦੇ ਆ ਜੀ। ਜਦੋਂ ਆਹ ਤੁਸੀਂ ਵੀਡੀਓ ਪਾਉਣੀ ਆ ਨਾ, ਤੁਸੀਂ ਦੇਖਿਓ ਥੱਲੇ ਕਮੈਂਟ ਆਉਂਦੇ ਦੇਖਿਓ, ਪਰ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਿਓ ਵੀ ਕੈਲਗਰੀ ਮੈਂ ਕੰਮ ਨਹੀਂ ਕਰਦਾ। ਕੈਲਗਰੀ ਦਾ ਕੋਈ ਵੀ ਲਾਂਭਾ ਹੋਵੇ ਉਹ ਮੇਰੇ ਸਿਰ ਨਹੀਂ ਹੈਗਾ।
ਰਲਦੇ ਮਿਲਦੇ ਨਾਮਾਂ ਤੋਂ ਬਚੋ।
ਹਾਂ, ਉੱਥੇ ਕੋਈ ਹੋਰ ਨਾਮ ਹੁੰਦੇ ਨੇ ਜਾਂ ਕੁਛ ਹੁੰਦੇ ਨੇ, ਉਹ ਮੈਂ ਨਹੀਂ ਹੈਗਾ। ਇਹ ਅੱਜ ਦੇ ਟਾਈਮ ਮੈਂ ਕੈਮਲੂਪਸ ਵਿੱਚ ਕੰਮ ਕਰਦਾ, ਕੈਮਲੂਪ ਹੋ ਗਿਆ ਤੇ ਆਪਣਾ ਇਹਦੇ ਨੇੜੇ ਨੇੜੇ ਦੇ ਏਰੀਏ ਹੋ ਗਏ, ਮੈਂ ਇੱਥੇ ਕੰਮ ਕਰ ਰਿਹਾ
ਤੇ ਐਪ ਆਉਣ ਤੋਂ ਬਾਅਦ ਫਿਰ ਤੁਹਾਡੀ ਟੀਮ ਬਿਲਡ ਹੋ ਜਾਊਗੀ
ਪੂਰੀ ਕੈਨੇਡਾ ਦੇ ਵਿੱਚ।
ਪੂਰੇ ਕੈਨੇਡਾ ਦੇ ਵਿੱਚ।
ਇਹ ਨਹੀਂ ਹੋਊਗਾ, ਇੱਕ ਗੱਲ ਦੀ ਹੋਰ ਵੀ ਹੈ ਜ਼ਿੰਮੇਵਾਰੀ ਲੈਣਾ ਜੀ ਮੈਂ ਇਸ ਗੱਲ ਦੀ, ਇਹ ਨਹੀਂ ਹੋਊਗਾ ਕੱਲ੍ਹ ਨੂੰ ਕਿ ਮੈਂ ਐਪ ਅੱਜ ਚਲਾ ਲਈ, ਕੱਲ੍ਹ ਨੂੰ ਮੈਂ ਆਪਦੀਆਂ ਬੈਨਾਂ ਛੱਡ ਦੂੰਗਾ, ਆਪਦੇ ਆਪਦੇ ਬੰਦਿਆਂ ਨੂੰ ਮੂਹਰੇ ਸ਼ੋਅ ਕਰੂੰਗਾ। ਨਹੀਂ, ਮੈਂ ਉੱਥੇ ਕੰਮ ਸ਼ੁਰੂ, ਐਪ ਸ਼ੁਰੂ ਕਰਤੀ, ਮੇਰੀ ਐਪ ਚੱਲਣ ਲੱਗੀ ਤੇ ਮੈਂ ਆਪਦੀ ਬੈਨ ਕਲੋਜ਼ ਕਰ ਦੇਣੀ ਹੈ। ਇਹ ਨਹੀਂ ਹੋਊਗਾ ਕਿ ਮੈਂ ਆਪ ਹੀ ਕੰਮ ਲਈ ਜਾਵਾਂ, ਹੈ ਨਾ ਜੀ। ਕੱਲ੍ਹ ਨੂੰ ਮੇਰੀ ਐਪ ਚੱਲ ਜਾਂਦੀ ਹੈ, ਸਾਰੇ ਬੰਦੇ ਆ ਜਾਂਦੇ ਨੇ, ਕੱਲ੍ਹ ਮੈਂ ਆਪਦੀਆਂ ਬੈਨਾਂ ਛੱਡ ਦੇਵਾਂ ਨਾ
ਨਹੀਂ, ਇਹ ਗੱਲ ਇੱਕ ਹੋਰ ਆ, ਇਹ ਤੁਹਾਡਾ ਆਈਡੀਆ, ਪਰ ਮੈਨੂੰ ਇਹ ਲੱਗਦਾ ਵੀ ਐਮਰਜੈਂਸੀ ਤੌਰ ਤੇ ਤੁਹਾਨੂੰ ਵੀ ਤਿਆਰ ਬਰ ਤਿਆਰ ਰਹਿਣਾ ਚਾਹੀਦਾ, ਕਿਉਂਕਿ ਤੁਹਾਡਾ ਇੱਕ ਆਪਦਾ ਸਰਕਲ, ਤੁਹਾਡਾ ਇੱਕ ਆਪਦਾ ਜਜ਼ਬਾ, ਐਕਸਪੀਰੀਅੰਸ।
ਵੀਰੇ। ਮੈਂ ਫੋਨ ਦੇ ਉੱਤੇ ਵੀ ਦਊਂਗਾ। ਮੈਂ ਮੁੰਡੇ, ਜਿਹੜੇ ਮੁੰਡੇ ਨਵੇਂ ਆ ਰਹੇ ਨੇ, ਆਉਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਪੇਪਰ ਵਰਕ ਦੀ ਕੋਈ ਦਿੱਕਤ ਆ ਰਹੀ ਹੈ ਮੋਬਾਈਲ ਸਰਵਿਸ ਦੇ ਵਿੱਚ, ਸ਼ੋਪਾਂ ਦੇ ਵਿੱਚ, ਕਿਸੇ ਵੀ ਚੀਜ਼ ਦੇ ਵਿੱਚ, ਮੈਨੂੰ ਫੋਨ ਕਰਨ, ਮੈਨੂੰ ਆ ਕੇ ਮਿਲਣ, ਮੈਂ ਉਹਨਾਂ ਲਈ ਹਰ ਚੀਜ਼ ਕਰੂੰਗਾ ਜੀ।
ਬਿਲਕੁਲ,
ਉਹਨਾਂ ਦੀ ਕੋਈ ਇੰਸ਼ੋਰੈਂਸ ਦਾ ਚੱਕਰ ਪੈਂਦਾ ਨਹੀਂ ਹੋ ਰਹੀ, ਕੋਈ ਕੰਪਨੀ ਰਜਿਸਟ੍ਰੇਸ਼ਨ ਨਹੀਂ ਹੋ ਰਹੀ, ਕਿੱਦਾਂ ਕੰਮ ਕਰਨਾ, ਕਿਹੜਾ ਕਿਹੜਾ ਉਹਨਾਂ ਨੂੰ ਪੇਪਰ ਚਾਹੀਦਾ, ਮੈਂ ਸਾਰਾ ਕੁਝ ਹੈਲਪ ਕਰਕੇ ਦਊਂਗਾ ਜੀ।
ਹਾਂ, ਇਹ ਬਹੁਤ ਵੱਡੀ ਗੱਲ ਆ। ਤੇ ਦਰਸ਼ਕੋ, lucky mechanics App ਨੂੰ ਤੁਸੀਂ ਡਾਊਨਲੋਡ ਕਰ ਲਓ, ਸਕਰੀਨ ਤੇ ਤੁਹਾਡੇ ਚੱਲ ਰਹੀ ਹੋਊਗੀ ਫੋਟੋ।
Lucky mechanics.
ਸਿੱਧਾ ਹੀ ਤੁਸੀਂ ਨੰਬਰ ਭਰੋਗੇ, ਮੋਬਾਈਲ ਨੰਬਰ ਆਪਣਾ, OTP ਆ ਜਾਊਗਾ, ਹੈ ਨਾ ਜੀ?
ਹਾਂਜੀ
OTP ਆ ਜਾਊਗਾ ਤਾਂ ਮਤਲਬ ਤੁਸੀਂ ਵੈਰੀਫਾਈ ਹੋ ਗਏ ਹੋ ਤੇ ਤੁਸੀਂ ਰਜਿਸਟਰ ਹੋ ਗਏ ਹੋ ਐਜ਼ ਏ ਟਰੱਕਾਂ ਵਾਲੇ ਡਰਾਈਵਰ ਵੀਰ ਹੋ ਗਏ ਸਾਡੇ, ਹੈ ਨਾ, ਡਰਾਈਵਰ ਵੀਰ ਜਾਂ ਟਰਾਂਸਪੋਰਟਾਂ ਵਾਲੇ ਹੋ ਗਏ।
ਹਾਂਜੀ, ਟਰੱਕ ਵਾਲੇ, ਹਾਂਜੀ।
ਤੇ ਜਿਹਨੇ ਮਕੈਨਿਕ ਦੇ ਤੌਰ ਤੇ ਦਰਜ ਹੋਣਾ, ਉਹਦੇ ਲਈ ਪ੍ਰੋਸੈਸ ਕੀ ਆ?
ਉਹਦੇ ਲਈ ਜੀ ਮੈਂ ਬੜਾ ਵਧੀਆ ਇੱਕ ਚੀਜ਼ ਕੀਤੀ ਹੈ ਯਾਰ ਵੀਰੇ। ਹੁਣ ਤੁਸੀਂ ਐਪ ਨੂੰ ਤਾਂ ਉਦੋਂ ਹੀ ਚਲਾਓਗੇ ਜਦੋਂ ਤੁਹਾਨੂੰ ਜ਼ਰੂਰਤ ਹੈ, ਹੈ ਨਾ ਜੀ।
ਹਾਂ,
ਪਰ ਇਹ ਐਪ ਐਸੀ ਆ, ਤੁਹਾਡਾ ਜਿੱਦਾਂ ਤੁਸੀਂ ਟਿਕਟੋਕ ਚਲਾਉਂਦੇ ਹੋ ਜਾਂ ਇੰਸਟਾਗ੍ਰਾਮ ਚਲਾਉਂਦੇ ਹੋ, ਤੁਹਾਨੂੰ ਉੱਦਾਂ ਦੀ ਇਹ ਪਿਆਰੀ ਹੋ ਜਾਣੀ ਹੈ। ਤੁਸੀਂ ਫੋਨ ਚੱਕਣ ਸਾਰ ਇਹਨੂੰ ਖੋਲ੍ਹਿਆ ਕਰੋਗੇ।
ਅੱਛਾ, ਇਸ ਤਰੀਕੇ ਦਾ ਵੀ ਸਿਸਟਮ ਹੋਊਗਾ ਵਿੱਚ।
ਉਹ ਬਿਲਕੁਲ ਬਣਾਤਾ ਜੀ। ਇਹਦੇ ਵਿੱਚ ਸਿਸਟਮ ਕੀ ਕੀਤਾ, ਜਿਹੜਾ ਮਕੈਨਿਕ ਉੱਤੇ ਸ਼ੋਅ ਹੋ ਰਿਹਾ, ਤੁਸੀਂ ਉਹਦੀ ਫਾਈਲ ਖੋਲ੍ਹ ਕੇ, ਜਿੱਦਾਂ ਫੇਸਬੁੱਕ 'ਤੇ ਨਹੀਂ ਫਾਈਲ ਹੁੰਦੀ ਹੈਗੀ ਪ੍ਰੋਪਰ, ਇੰਸਟਾਗ੍ਰਾਮ 'ਤੇ ਹੁੰਦੀ ਆ ਜਾਂ ਟਿਕਟੋਕ 'ਤੇ ਹੁੰਦੀ ਆ, ਇੱਦਾਂ ਉਹਦੀਆਂ ਵੀਡੀਓ, ਉਹਦੀਆਂ ਫੋਟੋਆਂ, ਉਹਦੀ ਗੱਡੀ ਦੀਆਂ ਫੋਟੋਆਂ, ਉਹਦੇ ਕੰਮ ਕਰਨ ਦਾ ਸਟਾਈਲ, ਉਹਦਾ ਕੁਛ ਵੀ ਚੈੱਕ ਕਰ ਸਕਦੇ ਹੋ।
ਤੁਹਾਡਾ ਸਾਰਾ ਤੁਸੀਂ ਭਾਈਚਾਰਾ ਇਕੱਠਾ ਕਰਕੇ ਉੱਥੇ ਬਹਾ ਦੇਣਾ ਵਾ।
ਹਾਂ, ਕੋਈ ਟੋਇੰਗ ਵਾਲਾ ਹੈਗਾ, ਉਹਦੀ ਤੁਸੀਂ, ਹਾਂ ਟੋਇੰਗ ਵੀ ਹੋਊਗੀ, ਕੋਈ ਟੋਇੰਗ ਵਾਲਾ, ਤੁਸੀਂ ਟੋਇੰਗ ਵਾਲੇ ਨੂੰ ਕਲਿੱਕ ਕਰੋ, ਉਹਦੀ ਫਾਈਲ ਖੁੱਲ੍ਹ ਜਾਣੀ ਹੈ ਪੂਰੀ, ਉਹਨੂੰ ਸਾਰੇ ਚੈੱਕ ਕਰ ਸਕਦੇ ਹੋ ਵੀ ਉਹ ਕਿੰਨੀਆਂ ਕੁ ਫੋਟੋਆਂ ਪਾਉਂਦਾ, ਕਿੰਨੀਆਂ ਕੁ ਵੀਡੀਓਆਂ ਪਾਉਂਦਾ, ਕੀ ਰਿਸਪੌਂਸ ਹੈ, ਕੀ ਨਹੀਂ ਹੈਗਾ।
ਹਾਂ, ਟੋਇੰਗ ਵੀ ਹੋਊਗੀ, ਉਹ ਆਪਦੀ ਅਪਡੇਟ ਕਰ ਸਕਦਾ।
ਹਾਂ, ਉਹ ਕਰ ਸਕਦਾ ਜੀ ਪੂਰੀ ਦੀ ਪੂਰੀ। ਜਦੋਂ ਇਹਦੇ 'ਚ ਹੋਰ ਕੀਤਾ, ਜਿਹੜੇ ਮਕੈਨਿਕ ਨੇ ਨਾ, ਜਦੋਂ ਉਹਨਾਂ ਨੇ ID ਆਪਦੀ ਬਣਾਉਣੀ ਹੈ ਨਾ, ਉਹਨਾਂ ਨੂੰ ਉਹਨਾਂ ਦੀ ਆਈਡੀ ਬਣਨ ਸਾਰ ਹੀ ਉਹਨਾਂ ਨੂੰ ਪਰਮਿਸ਼ਨ ਮਿਲ ਜੂਗੀ ਫੋਟੋ ਅਪਲੋਡ ਕਰਨ ਦੀ। ਕੋਈ ਆਮ ਬੰਦਾ ਆ ਕੇ ਫੋਟੋ ਨਹੀਂ ਅਪਲੋਡ ਕਰ ਸਕਦਾ।
ਆਹ ਨਹੀਂ, ਸਿਰਫ ਜਸਟ ਜੋ ਜੇ ਦਰਜਾ ਵਿੱਚ।
ਜੇ ਕੋਈ, ਹਾਂ, ਜੇ ਕਿਸੇ ਨੇ ਕੋਈ ਵੀਡੀਓ ਪਾਈ ਹੋਈ ਹੈ ਨਾ, ਉਹ ਵੀਡੀਓ ਗਲਤ ਹੈਗੀ ਤਾਂ ਪਤਾ ਹੋਊਗਾ ਵੀ ਫਲਾਣੇ ਮਕੈਨਿਕ ਨੇ ਪਾਈ ਹੈ।
ਹਾਂ, ਕਲੀਅਰ ਹੋ ਗਈ ਗੱਲ, ਅਧਿਕਾਰ
ਹਾਂ, ਇਹ ਨਹੀਂ ਹੈਗਾ ਕੋਈ ਬੰਦਾ ਮੂਰਖ ਬਣਾਉਣ ਦੇ ਲਈ ਤੁਹਾਨੂੰ ਜੀ ਬ੍ਰੇਕ ਚੈਂਬਰ ਚੇਂਜ ਕਰਨ ਦਾ ਕੋਈ ਗਲਤ ਤਰੀਕਾ ਦੱਸ ਰਿਹਾ, ਨਹੀਂ। ਜੋ ਵੀ ਵੀਡੀਓ ਹੋਊਗੀ ਉਹਦੇ ਵਿੱਚ ਤੁਹਾਨੂੰ ਪ੍ਰੋਪਰ ਹੋਊਗੀ ਵੀ ਹਾਂਜੀ ਇਹ ਬੰਦੇ ਨੇ ਜੌਬ ਕਰਕੇ ਆਪਦੀ ਵੀਡੀਓ ਪਾਈ ਹੋਈ ਹੈ।
ਤੁਹਾਡੇ ਪਿੱਛੇ ਇੱਕ ਟੀਮ ਬੈਠੀ ਆ।
ਬਿਲਕੁਲ ਜੀ, ਪੂਰੀ ਨਿਗਾਹ ਰੱਖਣ ਤੇ।
ਤੇ ਮੁਬਾਰਕਾਂ ਪਹਿਲਾਂ ਤਾਂ ਬਹੁਤ ਬਹੁਤ ਚੜ੍ਹਦੀ ਕਲਾ। ਤੇ ਮੈਨੂੰ ਲੱਗਦਾ ਇੱਕ ਕ੍ਰਾਂਤੀ ਦੇ ਤੌਰ ਤੇ ਕੰਮ ਕਰੂਗੀ ਚੀਜ਼ ਇਹ।
ਹਾਂਜੀ, ਤੇ
ਟਰੱਕਾਂ ਵਾਲਿਆਂ ਦੀ ਵੀ ਜਾਨ ਸੌਖੀ ਚਾਹੀਦੀ ਆ, ਕਮਾਈਆਂ ਹੁੰਦੀਆਂ ਵਾ, ਪਰ ਗੱਲ ਇਹ ਹੁਣ ਉਨੀਆਂ ਨਹੀਂ ਰਹੀਆਂ। ਤੇ ਬਾਕੀ ਗੱਲ ਇਹ ਆ ਯਾਰ, ਸਾਰੀ ਰਾਤ ਜਵਾਕਾਂ ਨੂੰ ਛੱਡ ਕੇ ਸੜਕਾਂ ਤੇ ਤੁਰੇ ਫਿਰਦੇ ਆ ਭਰਾ ਆਪਣੇ ਯਾਰ।
ਵੀਰੇ ਜਿਹੜੇ ਮੁੰਡੇ ਨਾ ਸਟੂਡੈਂਟ, ਹਾਂਜੀ
ਕਿਉਂਕਿ ਮੈਂ ਦੋ ਵਾਰੀ ਟਰੱਕ ਤੇ ਆਇਆ ਤਾਂ ਵੀਡੀਓ ਵੀ ਪਾਈਆਂ, ਤੁਸੀਂ ਦੇਖੀਆਂ ਆਪਣੀਆਂ। ਮੈਂ ਉਹ ਲਾਈਫ ਨੂੰ ਦੇਖਣਾ ਚਾਹੁੰਦਾ ਸੀਗਾ ਯਾਰ, ਔਖਾ ਯਾਰ। ਗਰਮੀਆਂ 'ਚ ਤਾਂ ਫਿਰ ਸੌਖਾ, ਸਰਦੀਆਂ 'ਚ ਜਦੋਂ -45 ਡਿਗਰੀ ਜਾਂਦਾ ਟੈਂਪਰੇਚਰ, ਉੱਤੋਂ ਸਕੇਲਾਂ ਖੁੱਲੀਆਂ।
ਵੀਰੇ, ਉਹ ਨਾ ਉਹ ਵੀ ਤੁਸੀਂ ਦੇਖੋ ਯਾਰ ਵੀਰੇ ਵੀ ਮੁੰਡਿਆਂ ਨੇ, ਹਾਂ ਸਟੂਡੈਂਟ ਮੁੰਡੇ ਆਏ ਹਨਾ, ਛੋਟੀਆਂ ਉਮਰਾਂ 'ਚ ਕੰਮ ਕਰਨ ਲੱਗ ਗਏ। ਇਹ ਕੰਮ ਸੌਖਾ ਤਾਂ ਹੈ ਨਹੀਂਗਾ, ਕਿਸੇ ਵੀ ਸ਼ਾਪ 'ਤੇ ਲੱਗਦਾ।
ਹਾਂ
ਹੁਣ ਦੇਖੋ ਵੀਰੇ, ਮੇਰੇ ਲਈ ਵੀ ਕੋਈ ਮੁੰਡਾ ਕੰਮ ਸਿੱਖਣ ਆਊਗਾ ਨਾ, ਤਾਂ ਹੁਣ ਮੈਂ ਸਿੱਧਾ ਨਹੀਂ ਯਾਰ ਲਾ ਸਕਦਾ ਹੈਗਾ ਵੀ ਸਿੱਧਾ ਕੰਪਿਊਟਰ 'ਤੇ ਲੱਗ ਜਾ ਜਾਂ ਸਿੱਧਾ ਵਾਇਰਿੰਗ ਨੂੰ ਪੱਟ ਲਾ ਨਾ। ਮੈਂ ਵੀ ਪਹਿਲਾਂ ਉਹਨੂੰ ਟਾਇਰ ਹੀ ਖਿਲਾਊਂਗਾ ਯਾਰ, ਟਾਇਰਾਂ 'ਤੇ ਉਹਦਾ ਹੱਥ ਲੱਗੂਗਾ, ਫਿਰ ਉਹ ਹੱਬ ਨੂੰ ਖੋਲੂਗਾ, ਫਿਰ ਉਹ ਅੱਗੇ ਹੱਬ ਦੇ ਬੈਰਿੰਗ ਚੇਂਜ ਕਰੂਗਾ, ਹੌਲੀ ਹੌਲੀ ਉਹ ਕਰੂਗਾ ਨਾ।
ਹੂੰ
ਪਰ ਉਹ ਕੰਮ ਭਾਰੀ ਬਹੁਤ ਜ਼ਿਆਦਾ ਆ। ਹੁਣ ਮੁੰਡਿਆਂ ਸਾਰੇ ਮੁੰਡੇ ਕੰਮ ਸਿੱਖੀ ਫਿਰਦੇ ਨੇ, ਹੁਣ ਉਹ ਸੋਚ ਰਹੇ ਨੇ ਯਾਰ ਕਿ ਆਪਦਾ ਤਾਂ ਕੁਝ ਕਰੀਏ ਯਾਰ, ਸਿੱਖ ਤਾਂ ਲਿਆ ਹੁਣ, ਕੰਮ ਤਾਂ ਸਿੱਖਿਆ ਇਸ ਕਰਕੇ ਸੀਗਾ ਕਿ ਆਪ ਦਾ ਕੰਮ ਕਰਾਂਗੇ।
ਹੂੰ ਹੂੰ ਹਾਂ, ਮਿਹਨਤਾਂ ਵੀ ਕੀਤੀਆਂ।
ਸ਼ਾਪਾਂ 'ਤੇ ਵੀ ਰੈਂਟ ਬਹੁਤ ਜ਼ਿਆਦਾ ਨੇ ਹਨਾ, ਅਤੇ ਉਹ ਤੋਂ ਬਾਅਦ ਉਹਨਾਂ ਨੂੰ ਕੰਮ ਦਾ ਨਹੀਂ ਪਤਾ ਹੈਗਾ, ਸ਼ਾਪਾਂ ਤੋਂ ਕਰ ਲੈਣਗੇ ਪਰ ਕੰਮ ਦਾ ਨਹੀਂ ਪਤਾ ਕੰਮ ਕਿੱਥੋਂ ਆਊਗਾ। ਕੰਮ ਤੁਹਾਨੂੰ ਹੁਣ ਮੈਂ ਦੇ ਰਿਹਾ, ਤੁਸੀਂ ਕੰਮ ਸ਼ੁਰੂ ਕਰਨ ਵਾਲੇ ਹੋਣੋ।
ਕੁੱਲ ਮਿਲਾ ਕੇ ਮਕੈਨਿਕਾਂ ਨੂੰ ਰੁਜ਼ਗਾਰ ਦੇਣ ਵਾਲੀ ਐਪ ਆ।
ਹਾਂਜੀ, ਉਸ ਤੋਂ ਬਾਅਦ ਵੀਰੇ ਇੱਕ ਚੀਜ਼ ਹੋਰ ਕੀਤੀ, ਟਰੱਕ ਖਰੀਦਣਾ ਵੇਚਣਾ ਕੋਈ ਵੀ ਸਟੇਸ਼ਨ ਨਹੀਂ ਹੈਗਾ ਫੇਸਬੁੱਕ ਮਾਰਕੀਟ ਤੋਂ ਬਿਨਾਂ।
ਹੂੰ ਜੀ।
ਆਪਾਂ ਨੇ ਯੂਜ਼ਡ ਟਰੱਕ ਪਾਤੇ ਉਹਦੇ 'ਚ, ਤੁਸੀਂ ਆਪਦਾ ਕੋਈ ਵੀ ਯੂਜ਼ਡ ਟਰੱਕ ਪਾਓ ਉਹਦੇ 'ਚ।
ਹੂੰ
ਹਾਂ, ਟਰੱਕ ਪਾਉਣ ਦੇ ਲਈ ਤੁਹਾਨੂੰ ਆਈਡੀ ਉਹਦੇ 'ਚ ਐਪ ਲੌਗਇਨ ਕਰਨੀ ਪਊਗੀ, ਤਾਂ ਕਿ ਕੋਈ ਵੀ ਬੰਦਾ ਬਿਨਾਂ ਕਿਸੇ ਗੱਲ ਤੋਂ ਵੀ ਟਰੱਕ ਨਾ ਪਾ ਕੇ ਚਲੇ ਜਾਵੇ।
ਗਲਤ ਨਾ ਆਨਸਰ ਹੋਵੇ ਕੋਈ।
ਹਾਂ, ਜਿਹੜਾ ਟਰੱਕ ਅਸੀਂ ਇੱਕ ਮਹੀਨੇ ਬਾਅਦ ਉਹਨਾਂ ਨੂੰ ਫੋਨ ਕਰਕੇ ਪੁੱਛਾਂਗੇ ਵੀ ਤੇਰਾ ਟਰੱਕ ਸੇਲ ਹੋ ਗਿਆ ਜਾਂ ਨਹੀਂ ਹੋਇਆ। ਇਹ ਨਹੀਂ ਹੋਊਗਾ ਵੀ ਜਿਹੜਾ ਟਰੱਕ ਵਿੱਚ ਸ਼ੋਅ ਹੋ ਰਿਹਾ ਹੈਗਾ ਵੀ ਉਹ ਸੇਲ ਹੋ ਚੁੱਕਿਆ 6 ਮਹੀਨੇ ਪਹਿਲਾਂ, ਉਹ 'ਚ ਸ਼ੋਅ ਹੋਈ ਜਾ ਰਿਹਾ।
ਆਹੋ, ਬਿਲਕੁਲ
ਨਹੀਂ ਜੀ, ਹਾਂ, ਉਹਨੂੰ ਸਾਫ਼ ਰੱਖਣਾ ਚੀਜ਼ ਨੂੰ, ਉਹ ਮੇਰੀ ਜ਼ਿੰਮੇਵਾਰੀ ਹੋਊਗੀ।
ਬਿਲਕੁਲ, ਇਹ ਤੁਹਾਡਾ ਕੰਮ ਡਿਊਟੀ ਆ। ਫਿਰ ਦਰਸ਼ਕੋ ਡਾਊਨਲੋਡ ਕਰ ਲਓ ਐਪ, ਤੇ ਅਗਲੀ ਵਾਰੀ ਬਾਈ ਜੀ ਮਿਲਦੇ ਆ ਫਿਰ ਨਵਾਂ ਵਿਸ਼ਾ ਲੈ ਕੇ। ਧੰਨਵਾਦ, ਮੁਬਾਰਕਾਂ ਤੁਹਾਨੂੰ।
ਬਿਲਕੁਲ ਵੀਰੇ, ਬਿਲਕੁਲ ਜੀ।
ਤੇ ਲੱਕੀ ਮਕੈਨਿਕ ਬਹੁਤ ਮੁਲਾਕਾਤ ਕਰਨ ਨੂੰ ਦਿਲ ਕਰਦਾ ਸੀ, ਸਾਲ ਹੋ ਗਿਆ ਤਾਂ ਉਸ ਪ੍ਰੋਸੈਸ ਤੇ ਕੰਮ ਚੱਲੇ ਜਾਂਦਾ ਸੀਗਾ, ਤਾਂ ਕਰਕੇ ਸਮਾਂ ਲੱਗ ਗਿਆ। ਤਾਂ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।